ਓਏ, ਇਹ ਕਿੱਧਰ ਆਈ ਜਾਂਦਾ? ਹਾਏ। ਚੱਲ ਬਈ, ਚੱਲ ਬਈ, ਮੈਂ ਤਾਂ ਉਹੀ ਆ ਗਿਆ ਸੀ, ਮੈਂ ਤਾਂ ਇਹ ਲੈ ਕੇ ਆਈ, ਮੈਂ ਨਹੀਂ ਕੁਝ ਕਰਨਾ ਹੈ ਬਈ। ਇਹ ਪੁੱਛ ਲਓ, ਇਹ ਪਹਿਲਾਂ ਆਏ ਹੋਏ ਸਾਡੇ ਤੋਂ।
ਨਹੀਂ ਚਰਨੇ ਵੀਰੇ, ਮੈਂ ਤਾਂ ਜੀਵਨ ਨੂੰ ਦੇਖਣ ਆਈ ਸੀ।
ਨਹੀਂ ਨਹੀਂ ਨਹੀਂ, ਮੈਂ ਤਾਂ ਇਹਨਾਂ ਦੇ ਮਗਰ ਆਇਆ ਸੀ ਬਈ।
ਨਾ ਕੋਈ ਗੱਲ ਨੀ, ਤੂੰ ਵੀ ਕੁਝ ਬੋਲ ਲਾ, ਖੜੀ ਆ ਤੂੰ ਕਹਿੰਦਾ ਕੁਝ। ਮੈਂ ਤਾਂ ਬਹੁਤ ਡਰ ਗਿਆ ਸੱਚੀ। ਓਏ, ਤੂੰ ਵੀ ਬੋਲ ਪਾ ਕੁਝ।
ਅੰਕਲ, ਮੈਂ ਤਾਂ ਆਈਲੈਟਸ ਕਰਦਾ, ਮੈਂ ਇੰਨਾ ਕੁਛ ਕਹੋ।
ਸਾਲਾ ਆਈਲੈਟਸ ਦਾ ਇਹਨੇ ਲੈਣਾ, ਆਈਲੈਟਸ ਤੋਂ ਖੜੀ ਕਰਦੀ ਆ।
ਬਾਈ, ਮੇਰਾ ਤਾਂ ਸਮਾਨ ਪਿਆ ਸੀ ਉਹ ਪੇਟੀ 'ਚ, ਮੈਂ ਤਾਂ ਉਹ ਦੇਖਦੀ ਸੀ।
ਹੋਰ ਨਹੀਂ ਕੁਝ ਕਰਦੇ।
ਨਾਲੇ ਗੱਲ ਸੁਣ ਲੈ, ਜੇ ਨਾ ਮੰਨਿਆ ਨਾ ਤੂੰ, ਤੈਨੂੰ ਵੀ ਟਪਕਾ ਦੂੰਗੀ ਬੁੜੀ ਦੇ ਨਾਲ ਹੀ। ਹਾਂ।
ਡੈਡੀ, ਇਹ ਕਿਵੇਂ ਤੁਰਿਆ ਫਿਰਦਾ ਹੈ?
ਓਏ, ਆ ਕੀ ਸੀ ਓਏ?
ਉਹ ਨੀਂਦ ਚ ਜਾਂਦਾ ਸੀ ਮੈਨੂੰ ਲੱਗਦਾ ਹੈ।
ਮੈਨੂੰ ਲੱਗਦਾ ਨੀਂਦ 'ਚ ਤੁਰਨ ਦੀ ਬਿਮਾਰੀ ਹੈ ਨੂੰ ਟੁੱਟ ਪੈਣੇ ਨੂੰ।
ਮੰਮੀ, ਆਪਾਂ ਨੂੰ ਤਾਂ ਡਰਾਤਾ ਸੀ ਨਾ ਫਿਰ।
ਡਰਾ ਕੀ ਦਿੱਤਾ ਸੀ? ਮੇਰਾ ਮੂੰਹ ਨਿਕਲਣਾ ਕਰਤਾ ਉਹਨੇ।
ਮੇਰਾ ਤਾਂ ਆਪ ਢਿੱਡ 'ਚ ਹੋਲ ਪਿਆ।
ਚੁੱਪ ਕਰੋ, ਚੁੱਪ ਕਰੋ, ਇਹਨੂੰ ਗੱਲ ਆਈ ਹੈ।
ਜਿੰਨਾ ਲੰਮਾ ਉਹਨੇ ਨਹੀਂ ਕਮਾਉ ਡਰਾ ਕੇ।
ਮੈਨੂੰ ਲੱਗਿਆ ਤੂੰ ਕੰਮ ਦੀ ਗੱਲ ਕਰੂ।
ਉਹ ਵੀਰ ਜੀ, ਜੀਵਨ ਨੂੰ ਕਿਹੜੀ ਕੰਮ ਦੀ ਗੱਲ ਆਉਂਦੀ ਹੈ?
ਮੁਰਦਾ ਬੋਲੂ, ਕੱਪੜੇ ਪਾ ਲੂ। ਹੁਣ ਮੇਨ ਗੱਲ ਇਹ ਕਰੋ ਵੀ ਸ਼ੁਕਰ ਕਰੋ ਉਹ ਬੰਦਾ ਭੱਗ ਗਿਆ। ਹੁਣ ਇਸ ਤੋਂ ਪਹਿਲਾਂ ਬੇਬੀ ਆਵੇ ਜਾਂ ਕੋਈ ਹੋਰ ਉੱਤੇ ਆ ਜੇ, ਕੋਈ ਆਪਦੀ ਜਿਹੜੀ ਗੱਲਬਾਤ ਕਰਨੀ ਆ ਉਹ ਕਰੋ। ਦੇਖੋ ਯਾਰ ਭਾਲੋ ਬਈ, ਮੈਂ ਤਾਂ ਸਿੱਧੀ ਗੱਲ ਆ, ਮੈਂ ਤਾਂ ਬੈਠਾ, ਆਪਦਾ ਕੰਮ ਕਰੋ, ਮੈਂ ਇੱਥੇ ਨਹੀਂ ਉੱਠ ਕੇ ਕੰਮ ਹੁੰਦਾ।
ਵੀ ਗੱਲਾਂ ਬਾਤਾਂ ਨਾਲ ਹੁਣ ਕੁਝ ਨਹੀਂ ਹੋਣਾ।
ਹਾਂ।
ਮੈਂ ਤਾਂ ਕਹਿੰਦੀ ਆ ਇਸੇ ਰਾਤ ਹੀ ਨਾਲੇ ਬੁੜੀ ਨੂੰ ਤੇ ਨਾਲੇ ਚਰਨੇ ਨੂੰ ਟਪਕਾ ਕੇ ਪੁਰਾਣੀ ਹਵੇਲੀ ਦੇ ਪਿੱਛੇ ਦੱਬ ਦਿੰਨੇ ਆ। ਹਾਂ।
ਆਹ ਗੱਲ ਸਹੀ ਹੈ ਵੀਰ ਜੀ।
ਹਾਂ।
ਬਾਹਰ ਚੋਂ ਰੂੜੀ ਚੱਕੀ ਜਾਣੀ ਆ।
ਬਾਹਰ ਚ ਰੂੜੀ ਤਾਂ ਚੱਕ ਦਿਆਂਗੇ, ਨਿਸ਼ਾਨ ਤਾਂ ਉੱਥੇ ਹੀ ਰਹਿ ਜਾਣਗੇ। ਪੁਲਿਸ ਤਾਂ ਆ ਕੇ ਮੈਨੂੰ ਫੜੂਗੀ, ਮੈਂ ਵੱਡਾ। ਜਦੋਂ ਤੂੰ ਗੱਲ ਆਪਦੇ ਤੇ ਲੈ ਲਈ।
ਬੇ ਗੱਲ ਸੁਣ, ਲਾਸ਼ਾਂ ਟਿਕਾਣੇ ਲਾ ਦੀ, ਬਾਕੀ ਮੈਂ ਜਾਣਾ ਮੇਰਾ ਕੰਮ।
ਹਾਂ, ਮੇਰਾ ਕੰਮ ਜਾਣੇ ਜੀ, ਵੱਡੀ ਥਾਣੇਦਾਰ ਨਹੀਂ ਲੱਗੀ ਹੁੰਦੀ ਇਹ, ਕਿਹੜੀ ਗੱਲਾਂ ਮਾਰਦੀ ਹੈ। ਬੰਦਾ ਮਾਰਨਾ ਪਤਾ ਕਿੰਨਾ ਔਖਾ ਹੈ?
ਉਹ ਵੀਰ ਜੀ, ਕੁਛ ਨਹੀਂ ਹੁੰਦਾ, ਐਵੇਂ ਡਰੀ ਜਾਂਦੇ
ਵੇ ਤੈਨੂੰ ਤਨਖਾਹ ਮਿਲਦੀ ਆ।
ਡੈਡੀ ਤਾਂ ਫੇਰ ਆ ਗਿਆ।
ਪਾਣੀ ਦਿਓ ਮੈਨੂੰ।
ਪਹਿਲਾਂ ਇਸੇ ਦੀ ਨਾ ਕਤਲ ਕਰ ਦਿਆਂ।
ਮੈਨੂੰ ਡਰ ਲੱਗਦਾ। ਮੇਰੀ ਗੱਲ ਸੁਣੋ ਯਾਰ, ਬੇਬੇ ਨੂੰ ਛੱਡ, ਪਹਿਲਾਂ ਪਹਿਲਾਂ ਇਸ ਬੰਦੇ ਦਾ ਕੁਝ ਕਰਨਾ ਪੈਣਾ। ਇਹ ਤਾਂ ਬੰਦਾ ਡਰਾ ਦਿੰਦਾ ਯਾਰ, ਬੰਦੇ ਨੂੰ ਮਾਰ ਦੂਗਾ ਇਹ। ਮੇਰਾ ਤਾਂ ਦਿਲ ਵੀ ਐਡਾ ਜਿਹਾ।
ਵੇ ਤੂੰ ਤਾਂ ਮਾਸਟਰ ਆ, ਕੋਈ ਦਿਮਾਗ ਲੜਾ ਲੈ। ਜੇ ਲੜਦਾ ਹੈ।
ਮਾਸਟਰ ਸਕੂਲ ਚ ਆ, ਇੱਥੇ ਤਾਂ ਨਹੀਂ ਚੋਰ ਆ।
ਹਾਂ। ਨਹੀਂ, ਮੈਂ ਤਾਂ ਫਿਰ ਪਤਾ ਹੀ ਆ ਤੈਨੂੰ।
ਵੀਰ ਜੀ, ਜਲਦੀ ਫੈਸਲਾ ਲਓ ਜਿਹੜਾ ਵੀ ਲੈਣਾ।
ਹੁਣ ਫੈਸਲਾ ਲੈਣਾ ਕੀ ਹੈ ਤਾਂ ਦੱਸੋ, ਗੱਲ ਤਾਂ ਦੱਸੋ ਮੈਨੂੰ।
ਮੰਮੀ, ਡੈਡੀ ਬਾਹਰ ਡਰਦਾ ਦੇਖੀ।
ਉਹ ਯਾਰ, ਉਹ ਤੂੰ ਕਰ ਲੈ ਜਿਹੜਾ ਕੁਝ ਕਰਨਾ, ਮੈਨੂੰ ਇੱਥੇ 10 ਕੀਮਤੀ ਚੀਜ਼ ਭਾਲ ਕੇ ਦੇਂਗਾ? ਹੁਣ ਮੈਨੂੰ ਕੀ ਪਤਾ ਕਿਹੜੀ ਪੇਟੀ 'ਚ ਤੇ ਕਿੱਥੇ ਲੁਕੋ ਕੇ ਰੱਖੀ ਆ। ਨਵਾਂ ਸੱਪ ਕੱਢਦਾ, ਇੱਧਰ ਵੀ ਜਿੰਦਾ ਲੱਗਿਆ ਪਿਆ।
ਵੀ ਜਿੰਦੇ ਕਿੱਡੀ ਕੁ ਗੱਲ ਹੈ।
ਮੇਰੀ ਗੱਲ ਸੁਣੋ, ਹੁਣ ਇੱਕ ਕੰਮ ਹੋਰ ਹੋ ਸਕਦਾ ਹੈ।
ਕਿਹੜਾ ਵੀਰ ਜੀ?
ਦਾਰੂ ਵਾਲਾ।
ਹਾਂ।
ਕੀ ਖਿਆਲ ਹੈ?
ਦਾਰੂ ਪੀਣੀ ਹੈ।
ਲਿਆ ਉਹ ਪੀਣੀ ਨਹੀਂ।
ਹੋਰ?
ਆਪਾਂ ਉਹਨੂੰ ਪਿਆਉਂਦੇ ਆ।
ਇਹਨੂੰ?
ਹਾਂ, ਦਾਰੂ ਪਿਆ ਕੇ ਲੋਟ ਆਊਗਾ, ਮੈਨੂੰ ਲਾਲਚ ਦਿੰਦੇ ਆ ਕੋਈ ਨਾ ਕੋਈ।
ਹਾਂ।
ਹੈਂ,
ਲੈ ਫਿਰ ਤੂੰ ਦੋ ਬੋਤਲਾਂ ਦਾ ਇੰਤਜ਼ਾਮ ਕਰ ਦੇ। ਨਾਲੇ ਮੇਰੀ ਗੱਲ ਸੁਣ ਲੈ, ਪਹਿਲਾਂ ਦੱਸਦੀ ਗੱਲ, ਮੀਟ ਦੇ ਵਿੱਚ ਮਿਰਚਾਂ ਘੱਟ ਪਾਈ, ਠੀਕ ਆ ਨਾ? ਤੂੰ ਬਹੁਤ ਮੈਂ ਦਾਲ ਨਾ ਖਾ ਲੈ, ਹਾਲੇ ਹਾਲੇ ਹਾਲੇ।
ਵੇ ਮੈਂ ਜੁੱਤੀ ਨਾ ਲਾ
ਯਾਰ ਮੰਮੀ, ਤੂੰ ਤਾਂ ਹਰੇਕ ਥਾਂ ਤੇ ਲੜਨ ਲੱਗ ਜਾਂਦੀ।
ਤੇਜ਼ ਰੱਖਾਂਗੇ, ਤੇਜ਼ ਰੱਖਾਂਗੇ। ਚੱਲ ਹੁਣ ਮੇਰੀ ਗੱਲ ਸੁਣ, ਮੇਨ ਗੱਲ ਐਂ ਕਰਦੇ ਆ, ਦੇਖ ਆਪਾਂ ਬੋਤਲ ਲੈ ਕੇ ਆਉਂਦੇ ਆ ਤੇ ਬੋਤਲ ਲਿਆ ਕੇ ਉਹਨੂੰ ਸ਼ਰਾਬੀ ਕਰਕੇ ਫਿਰ ਉਹਦੇ ਤੋਂ ਸਾਰੀ ਕੀਮਤੀ ਚੀਜ਼ ਦਾ ਨਾ ਰਾਜ ਬੁਲਾ ਲੈਂਦੇ ਆ।
ਵੇ ਤੈਨੂੰ 2 ਦਿਨ ਦਿੱਤੇ, ਜੇ ਕੁਛ ਕਰਦਾ ਤਾਂ ਕਰ ਸਕਲਾ।
ਲੈ 2 ਦਿਨਾਂ ਤੱਕ ਕੱਢ ਦੂੰ ਮੈਂ ਲੇਡੇ, ਵੇਖੀ ਤਾਂ ਜਾਈ ਹੁਣ।
ਨਹੀਂ ਨਾ, ਵਿੱਚ ਹੀ ਤੇਰੀ ਤੀਜੀ ਲਾਸ਼ ਮੈਨੂੰ ਆਪ ਦੱਬਣੀ ਪਊ। ਹਾਂ।
ਮੇਰੀ ਲਾਸ਼।
ਚੱਲ ਭੱਜ ਜਾ ਹੁਣ।
ਉਹ ਦੀਦੀ ਚੁੱਪ ਕਰੋ, ਹੁਣ ਵੀਰ ਜੀ ਕਰ ਰਹੇ ਨੇ ਨਾ, ਇੰਨੀ ਵਧੀਆ ਤਾਂ ਸਕੀਮ ਘੜੀ ਉਹਨਾਂ ਨੇ।
ਹਾਂ।
ਚੁੱਪ ਰਹੋ ਤੁਸੀਂ।
ਭਰਜਾਈ ਇੱਥੇ ਤਾਂ ਟਿਕ ਜਾ ਕਰ।
ਹਾਂ, ਨਾਲੇ ਮੇਰੀ ਗੱਲ ਸੁਣੋ, ਮੈਂ ਤੈਨੂੰ ਗੱਲ ਦੱਸਾਂ, ਇਹਨੂੰ ਮਾੜਾ ਮੋਟਾ ਐਂ ਸਮਝਾ ਵੀ ਜਦੋਂ ਅਸੀਂ ਪੈਗ ਲਾਵਾਂਗੇ ਤੇ ਉੱਥੇ ਨਾ ਐਂ ਕਰਨ ਲੱਗ ਜੇ।
ਮੈਂ ਦੀਦੀ ਨੂੰ ਆਪੇ ਹੈਂਡਲ ਕਰ ਲੈਣਾ।
ਬਾ ਤੂੰ ਤੂੰ ਚਾਹੇ ਹੈਂਡਲ ਕਰੀ ਚਾਹੇ ਸੈਂਡਲ ਕਰੀ।
ਤੁਸੀਂ ਬਸ ਆਪਣਾ ਕੰਮ ਕਰੋ।
ਵੇ ਭੱਗ ਜਾ, ਤੂੰ ਭੱਗ ਜਾ, ਜਾ ਛੋਟੀ ਤੂੰ ਨਾ।
ਹੁਣ ਤੁਸੀਂ ਇੱਥੇ ਬੈਠ ਕੇ ਕਰਨਾ?
ਆਦੇ ਵਾਲੀ ਚਾਹ ਕਰਕੇ ਦੇ ਦੇ।
ਉਹ ਅੱਧੇ ਵਾਲੀ ਚਾਹ ਇੱਥੇ ਬੈਠੀ ਨੇ ਕੀ ਕਰਨਾ, ਫੇਰ ਆ ਜੂਗੀ ਲੋਥ। ਚੱਲ ਚੱਲੀਏ, ਹੋ ਖੜੀ ਖੜੀ ਹੋ ਜਾ।
ਇਹ ਮਾਰੂਗਾ ਬੰਦੇ।
ਓਏ ਖੜੀ ਹੋ ਜਾ, ਕਹਿ ਚੱਲ ਵੱਡੀ ਹੈ ਮਾਮਾ ਲਈ ਕਿਹੜੇ ਬੰਦੀ ਹੈ।
ਚਲੋ ਚਲੋ ਚਲੋ।
ਕਰ ਲੈ ਭਾਈ, ਮੈਂ ਤਾਂ ਤੁਰਿਆ ਨਹੀਂ ਜਾਂਦਾ।
ਚੱਲ ਹੌਲੀ ਹੌਲੀ, ਹੁਣ ਤਾਂ ਨੇੜੇ ਆ ਗਏ ਬਸ।
ਬੇ ਪੁੱਤ, ਲੱਤਾਂ ਤੇ ਭਾਰ ਨਹੀਂ ਆਉਂਦਾ।
ਮੈਂ ਤਾਂ ਹੀ ਤੈਨੂੰ ਕਿਹਾ ਸੀ, ਹੁਣ ਘਰੇ ਤਾਂ ਬੈਠੇ ਆ, ਗੱਲਾਂ ਦਾ ਬੱਟੀਆਂ ਬੱਟੀਆਂ ਕਰਦੇ ਆ ਵੀ ਉਹ ਹਸਪਤਾਲ ਚ ਲੈ ਜਾਂਗੇ, ਉਹ ਤੇ ਲੈ ਜਾਂਗੇ। ਇੱਥੇ ਪਿੰਡ ਤੋਂ ਦਵਾਈ ਨਹੀਂ ਲਿਆ, ਦਵਾ ਕੇ ਲਿਆ ਸਕਦੇ ਉਹ।
ਤੁਰਨਾ ਵੀ ਪੁੱਤ ਬਹੁਤ ਔਖਾ ਹੈਗਾ, ਲੱਤਾਂ ਰਹਿ ਗਈਆਂ ਮੇਰੀਆਂ ਤਾਂ।
ਫਿਰ ਤੂੰ ਗੱਡੀ ਤੇ ਲੈ ਜਾਂਦੇ।
ਬੇ ਵੀਰ, ਮੇਰੇ
ਆ ਹੁਣ ਦੇਖ ਲੈ ਘਰੇ ਤੂੰ ਜਦੋਂ ਆ ਕੇ ਕਿਵੇਂ ਚਾਪਲੂਸੀ ਕਰਨਗੀਆਂ।
ਮੇਰੇ ਕਰਮਾਂ 'ਚ ਕਿੱਥੇ ਗੱਡੀ।
ਫਿਰ ਉਹੀ ਗੱਲ ਹੈ ਨਾ।
ਹਾਏ ਹਾਏ।
ਚੱਲ ਆ ਜਾ, ਕੋਈ ਨੀ, ਹੌਲੀ ਹੌਲੀ।
ਮਾੜੀ ਕਿਸਮਤ।
ਕੋਈ ਨੀ, ਕੋਈ ਨੀ, ਆਪਾਂ ਟਾਈਮ ਪਾਸ ਕਰ ਹੀ ਲਵਾਂਗੇ।
ਡਾਕਟਰ ਨੇ ਟੀਕਾ ਜਿਹਾ ਲਾਤਾ ਨਾ ਤਾਂ ਪੁੜਾ ਦੁਖੀ ਜਾਂਦਾ ਹੈ। ਨਾਲੇ ਜਾਣੀ ਚੱਕਰ ਜੇ ਆਉਣ ਲੱਗ ਗਏ।
ਉਹ ਫਿਰ ਐ ਬੇਬੇ, ਟੀਕੇ ਬਾਹਲੇ ਲੱਗ ਗਏ।
ਦਵਾਈ। ਹਾਂ, ਵਾਲੇ ਟੀਕੇ ਲੱਗ ਗਏ ਤਾਂ ਦਵਾਈ ਤੇਜ਼ ਹੁੰਦੀ ਹੈ ਨਾ ਦਵਾਈ ਵੀ।
ਤਾਂ ਲੱਗਦਾ ਹੁਣ ਆਪਾਂ ਨੂੰ। ਹਾਂ, ਦਵਾਈ ਦਾ ਕਰਕੇ ਫਰਕ ਪੈ ਜਾਂਦਾ।
ਮੈਂ ਕਿਹੜਾ ਫਿਰ ਕੁਛ ਖਾ ਕੇ ਗਈ।
ਹਾਂ, ਬਸ ਤੂੰ ਬੈਠ ਮੱਝੇ, ਮੈਂ ਤੈਨੂੰ ਦਵਾਈ ਦੇਣਾ ਕਿਹੜਾ ਆ ਮੰਜਾ ਢਾ ਦਿੰਦਾ।
ਹਾਂ ਲੈ। ਮੰਜਾ
ਆ ਗਈ ਬੇਬੇ? ਖੜ ਜਾ, ਖੜ ਜਾ ਬਈ, ਕੋਈ ਨਹੀਂ, ਮੈਂ ਡਾਉਣੀ ਮੰਜਾ। ਹੋਰ ਮੈਂ ਕਾਹਦੇ ਵਾਸਤੇ? ਲੈ ਆ ਜਾ ਬੇਬੇ।
ਨਹੀਂ ਨਹੀਂ ਮੰਮੀ ਜੀ, ਨੂੰ ਐ ਨਾ ਬਿਠਾਓ, ਚਾਦਰ ਵਿਛਾਓ।
ਖੜ ਜਾ, ਖੜ ਜਾ, ਮੈਂ ਸਰਾਣੇ ਲਿਆਉਣੀ ਆ ਜਾ ਕੇ।
ਲਿਆਓ ਲਿਆਓ ਦੀਦੀ, ਆ ਜਾਓ, ਆ ਜਾਓ ਮੰਮੀ ਜੀ, ਇੱਧਰ ਹੋ।
ਬੇਬੇ, ਇਹ ਨਾ ਸਵੇਰੇ ਲੇਟ ਉੱਠੇ, ਨਹੀਂ ਤਾਂ ਤੈਨੂੰ ਗੱਡੀ ਤੇ ਲੈ ਕੇ ਜਾਂਦੇ। ਹੋਰ
ਵੈਸੇ ਮੰਮੀ ਜੀ, ਮੈਂ ਰੋਟੀ ਲੈ ਕੇ ਆਉਣੀ ਆ।
ਮਸਾਂ ਤੁਰ ਕੇ ਗਈ ਆ ਮੈਂ ਤਾਂ। ਇੱਕ ਡਾਕਟਰ ਨੇ ਟੀਕਾ ਜਿਹੋ ਜਿਹਾ ਲਾਇਆਗਾ, ਨਾਲ ਤਾਂ ਪੁੜਾ ਦੁਖੀ ਜਾਂਦਾ, ਨਾਲੇ ਚੱਕਰ ਜੇ ਲੱਗੇ ਪਏ ਨੇ।
ਦਵਾਈ ਲਿਆਦਾ ਕੱਟ ਕੇ ਹੈ।
ਲਿਓ ਲਿਓ ਬਾਈ ਜੀ, ਮੈਨੂੰ ਸਮਝਾ ਦਿਓ ਦਵਾਈ ਮੈਂ ਦੇ ਦਿਆ ਕਰੂੰ।
ਨਾ ਨਾ, ਕੋਈ ਨਹੀਂ, ਬਸ ਮੈਂ ਦੇਖੂ, ਮੈਂ ਫਿਰ ਦੰਨਾ ਰਹਿਣਾ।
ਇਹਨਾਂ ਨੇ ਤਾਂ ਕਰਤੇ ਡਰਾਮੇ ਸਟਾਰਟ।
ਆਪਾਂ ਨੂੰ ਵੀ ਕਰਨਾ ਪੈਣਾ।
ਹਾਂ, ਕਰਨਾ ਤਾਂ ਪੈਣਾ ਹੀ ਆ। ਤੂੰ ਵੀ ਕੁਝ ਕਰ ਲਿਆ ਕਰ।
ਨਾ ਡੈਡੀ, ਮੈਂ ਆਈਲੈਟਸ ਹੀ ਕਰੂੰ।
ਹਾਂ, ਆਈਲਟਸ ਦਾ ਨਾ ਇਹ ਤਾਂ ਆਈਲਟਸ ਹੋਵੇ ਤੇ ਨਾ ਖੜਾ ਛੁੱਟੇ।
ਆ ਤੂੰ ਜੀ ਮੇਰੀ ਗੱਲ ਸੁਣੋ ਮਾੜੀ ਜੀ।
ਆਇਆ ਜੀ, ਆਇਆ, ਆ ਜਾਓ ਥੱਲੇ।
ਜੀਵਨ, ਤੁਸੀਂ ਵੀ ਆ ਕੇ ਗੱਲ ਸੁਣੋ।
ਉਹ ਕੀ ਹੈ ਨਾ ਬੇਬੇ ਜੀ, ਥੋੜੀ ਜਿਹੀ ਓਪਰੀ ਜਗ੍ਹਾ ਕਰਕੇ ਰਾਤ ਨੂੰ ਨਾ ਨੀਂਦ ਜੀ ਨਹੀਂ ਚੰਗੀ ਆਈ, ਇਹ ਤਾਂ ਲੇਟ ਉੱਠੇ ਨੇਗੇ ਅੱਜ।
ਅੱਛਾ ਅੱਛਾ, ਆ ਹੋ ਜਾਂਦਾ।
ਹਾਂ ਹਾਂ।
ਬੇਬੇ ਦਵਾਈ ਲੈ ਕੇ ਆ ਗਈ?
ਹਾਂ ਪੁੱਤ, ਦਵਾਈ ਮੈਂ ਲਿਆਈ।
ਹਾਂ, ਹੁਣ ਠੀਕ ਆ ਫਿਰ?
ਹਾਂ, ਹੁਣ
ਲੈ ਹੁਣ ਅਸੀਂ ਆ ਗਏ, ਹੁਣ ਤੂੰ ਠੀਕ ਹੋ ਹੀ ਜਾਣਾ ਹੈ।
ਨਾ ਨਾ ਪੁੱਤ, ਕਹਿੰਦੇ ਹੁੰਦੇ ਨੇ ਆਪਣੇ ਧੀਆਂ ਪੁੱਤਾਂ ਨੂੰ ਦੇਖ ਕੇ ਤਾਂ।
ਹੋਰ ਠੀਕ ਹੈ ਬੇਬੇ?
ਹਾਂ ਠੀਕ ਆ ਪੁੱਤ, ਅੱਧਾ ਦੁੱਖ ਹੋ ਜਾਂਦਾ ਮਾਂ ਬਾਪ ਦਾ ਤਾਂ।
ਤੁਸੀਂ ਗੱਲਾਂ ਬਾਤਾਂ ਮਾਰੋ ਹਨਾ। ਜੀਵਨ, ਤੂੰ ਮੇਰੀ ਗੱਲ ਸੁਣ ਯਾਰ।
ਹਾਂ
ਹਨਾ, ਹਾਂ, ਤੂੰ ਐਂ ਕਰ, ਤੂੰ ਇੱਥੇ ਬੈਠ ਬੇਬੇ ਕੋਲੇ, ਦਾਦੀ ਕੋਲੇ, ਕਰੋ ਗੱਲਾਂ ਬਾਤਾਂ। ਇੱਧਰ ਕਿੱਧਰ ਜਾਣਾ? ਉੱਧਰ ਜਾਏਗੀ, ਅਸੀਂ ਜਾਏਗੀ।
ਬੇਬੇ ਜੀ, ਹੋਰ ਚਾਹੀਦਾ ਕੁਛ?
ਨਾ ਪੁੱਤ, ਆਹੀ ਰੋਟੀ ਬਹੁਤ ਹੈ। ਕੋਈ ਦਵਾਈਆਂ ਦੇ ਖਾਂਦੇ ਕਰਕੇ ਜਿਹੜੇ ਅੰਦਰ ਹੀ ਮੂੰਹ ਜਾਂ ਆਇਆ ਮੂੰਹ ਜਾਂ ਖਰਾਬ ਜਾ ਹੋਇਆ ਪਿਆ, ਰੋਟੀ ਵੀ ਨਹੀਂ ਇੰਨੀ ਚੰਗੀ ਲੱਗਦੀ, ਸਵਾਦ ਨਹੀਂ ਲੱਗਦੀ ਰੋਟੀ।
ਮੰਮੀ ਜੀ, ਕਿੰਨੇ ਦਿਨਾਂ ਦੀ ਦਵਾਈ ਦਿੱਤੀ ਅੱਜ ਫਿਰ ਡਾਕਟਰ ਨੇ?
ਹਫ਼ਤੇ ਦੀ ਦਿੱਤੀ ਆ ਪੁੱਤ।
ਚਲੋ।
ਜੱਸੀ, ਅੱਜ ਨਾ ਤੂੰ ਐ ਕਰੀ, ਬੇਬੇ ਨੂੰ ਉਹ ਸੇਵੀਆਂ ਜਿਹੀਆਂ ਬਣਾ ਕੇ ਦੇ ਦੀ, ਚੰਗਾ?
ਹਾਂ ਦੀਦੀ, ਮੈਂ ਹੁਣ ਦੁਪਹਿਰੇ ਬਣਾ ਕੇ ਦਊਂਗੀ।
ਹਾਂ, ਹੋਰ ਕਹਿੰਦੀ ਆ ਤਾਕਤ ਹੁੰਦੀ ਹੈ ਸੇਵੀਆਂ 'ਚ।
ਹੋਰ ਰੋਟੀ ਤਾਂ ਪੁੱਤ
ਕਿ ਦਲੀਆ ਖਾਣਾਗਾ ਬੇਬੇ ਜੀ?
ਮੈਂ ਚੱਲ ਦੁੱਧ ਚ ਸੇਵੀਆਂ ਪਾ ਦਿਓ।
ਠੀਕ ਹੈ ਠੀਕ ਹੈ, ਨਹੀਂ ਤਾਂ ਨਾ ਮੈਂ ਘਿਓ 'ਚ ਭੁੰਨ ਕੇ ਦਲੀਆ ਬਣਾਉਣੀ ਹੁੰਦੀ ਆ, ਬਾਹਲਾ ਸਵਾਦ ਆ, ਉਹ ਬਣਾ ਦੂੰਗੀ ਮੈਂ ਤਾਂ।
ਚੱਲ ਪੁੱਤ, ਇੱਕ ਦਿਨ ਦਲੀਆ ਬਣਾ ਦਿਓ, ਅੱਜ ਮੈਨੂੰ ਦੁੱਧ ਚ ਸੇਵੀਆਂ ਪਾ ਕੇ ਦੇ ਦਿਓ ਧੀਏ।
ਮੰਮੀ, ਬਸ ਖਾ ਲਈ
ਹੁਣ
ਠੀਕ ਹੈ ਠੀਕ ਹੈ।
ਰੋਟੀ?
ਪੁੱਤ ਮੈਨੂੰ ਚੰਗੀ ਲੱਗਦੀ ਰੋਟੀ, ਮੂੰਹ ਮੇਰਾ ਬਕ ਬਕਾ ਜਾ ਹੋਇਆ ਪਿਆ।
ਚਲੋ ਕੋਈ ਨਹੀਂ, ਮੈਂ ਪਾਣੀ ਵਗੈਰਾ ਗਰਮ ਰੱਖਦੀ ਹਾਂ, ਫਿਰ ਤੁਹਾਨੂੰ ਨਮਾ ਦਾਂਗੇ।
ਹਾਂ ਹਾਂ, ਠੀਕ ਹੈ ਪੁੱਤ, ਚੰਗਾ।
ਹਾਂ ਹਾਂ, ਨਾਲੇ ਤੁਹਾਡੀ ਅੱਜ ਵਧੀਆ ਮਾਲਸ਼ ਮੂਲਸ਼ ਵੀ ਕਰ ਦਾਂਗੇ। ਤੇ ਕੱਲ ਤੁਸੀਂ ਦੇਖ ਲਿਆ ਕਿੰਨੇ ਵਧੀਆ ਠੀਕ ਹੋ ਗਏ ਸੀ ਨਾ।
ਹਾਏ ਹਾਏ, ਬਾਲੇ ਠੀਕ ਹੋ ਗਏ ਸੀ ਪੁੱਤ, ਦਿਮਾਗ ਨੂੰ ਵੀ ਮੇਰੇ ਨੂੰ ਸ਼ਾਂਤੀ ਜੀ ਆ ਗਈ ਤੇ ਲੱਤਾਂ ਬਾਹਾਂ ਤਾਂ ਭਾਈ ਮੇਰੀਆਂ ਮਾਲਸ਼ਾਂ ਇੰਨੀਆਂ ਕੀਤੀਆਂ ਨੇ, ਚਾਰੇ ਪੰਜੇ ਜਾਣੇ ਲੱਗ ਕੇ ਮੈਨੂੰ ਤਾਂ ਜਿਹੜਾ ਆਰਾਮ ਆ ਗਿਆ।
ਹੂੰ। ਬੇਬੇ, ਉਹੀ ਨਾ ਢਿੱਲੀ ਜੀ ਹੋ ਜਾਇਆ ਕਰ, ਕੀ ਸੋਚ ਲੈਨੀ ਆ ਤੂੰ ਇਹੋ ਜਿਹਾ? ਉਹੀ ਬਲੱਡ ਜਾਂ ਕਦੇ ਵਧਾ ਲਿਆ ਕਦੇ ਘਟਾ ਲਿਆ।
ਪੁੱਤ ਕੀ ਕਰੀਏ ਫਿਰ, ਤੈਨੂੰ ਪਤਾ ਇਨਸਾਨ ਦੀ ਜ਼ਿੰਦਗੀ ਵਿੱਚ 100 ਮੋੜ ਆਉਂਦਾ, 100 ਸੋਚ ਹੁੰਦੀ ਹੈ, ਤੁਹਾਨੂੰ ਪਤਾ ਹੀ ਆ ਪੁੱਤ।
ਬੇਬੇ, ਤੈਨੂੰ ਹੁਣ ਕਾਹਦੀਆਂ ਸੋਚਾਂ ਨੇ? ਇਹ ਦੋਨੇ ਜਣੇ ਵਧੀਆ ਸੈੱਟ ਨੇ, ਪੋਤਾ ਤੇਰਾ ਬਾਹਰ ਜਾਣ ਵਾਲਾ, ਲੈ ਦੱਸ ਹੈ।
ਚੱਲ ਪੁੱਤ, ਐ ਤਾਂ ਮੈਨੂੰ ਕੋਈ ਫਿਕਰ ਨਹੀਂ, ਜਿਉਂਦੇ ਵਸਦੇ ਰਹੋ।
ਮੰਮੀ ਜੀ, ਪੀਣਾ ਹੋਰ ਪਾਣੀ?
ਬਸ ਪੁੱਤ, ਜਿਹੜੀਆਂ ਦੋ ਬੁਰਕੀਆਂ ਮੈਨੂੰ ਚੰਗੀਆਂ ਲੱਗੀਆਂ ਧੀਏ ਉਹ ਮੈਂ ਖਾ ਲਈਆਂ, ਬਾਕੀ ਬਸ ਸੀਵੇਂ ਸੂਵੇਂ ਖਾ ਲੂੰਗੀ ਜਦੋਂ ਦੁਪਹਿਰੇ ਬਣੀਆਂ। ਪਰ ਹੁਣ ਤੁਸੀਂ ਚੱਲ ਆਪਦਾ ਕੋਈ ਨਾ, ਬਸ ਪੁੱਤ ਕੋਈ ਨਾ, ਠੀਕ ਆ ਮੈਂ ਹੁਣ।
ਕੋਈ ਨੀ ਕੋਈ ਨੀ ਬੇਬੇ ਜੀ, ਮੈਨੂੰ ਹੋਰ ਕੋਈ ਕੰਮ ਨਹੀਂ ਹੈਗਾ, ਬਸ ਮੈਂ ਤੁਹਾਡੀ ਸੇਵਾ ਹੀ ਕਰਨੀ ਹੈ।
ਕੋਈ ਨਹੀਂ ਮੰਮੀ ਜੀ, ਲਿਆਓ ਇੱਧਰ ਹੀ ਲੱਤ ਕਰੋ, ਮੈਂ ਵੀ ਕੁੱਟਾਂ।
ਪੁੱਤ, ਤੁਹਾਡੇ ਬਿਨਾ ਮੇਰਾ ਜੀ ਤਾਂ ਊਂ ਲੱਗਦਾ ਨਹੀਂ, ਮੈਂ ਕੀ ਕਰਾਂ?
ਮੰਮੀ ਜੀ, ਸਾਡਾ ਤਾਂ ਆਪ ਬਿਲਕੁਲ ਦਿਲ ਨਹੀਂ ਲੱਗਦਾ, ਬਸ ਕੀ ਕਰੀਏ ਹੁਣ, ਸਰਦਾ ਨਹੀਂ ਇੱਕ ਹਨਾ।
ਤਾਂ ਹੀ ਤਾਂ ਕਹਿੰਦਾ ਪੁੱਤ, ਇਸ ਘਰ ਨੂੰ ਛੱਡ ਕੇ ਵੀ ਮੇਰਾ ਜਾਣ ਨੂੰ ਜੀ ਨਹੀਂ ਕਰਦਾ ਧੀਏ।
ਅਮਨ ਓਏ, ਇੱਧਰ ਆ, ਗੱਲ ਸੁਣ।
ਘਰ ਦੇ ਵਿੱਚ
ਆਇਆ ਡੈਡੀ ਜੀ।
ਘਰ ਦੇ ਵਿੱਚ ਮੋਹ ਪਿਆਰ ਹੁੰਦਾ ਪੁੱਤ, ਮੈਂ ਘਰ ਦਾ ਮੋਹ ਨਹੀਂ ਛੱਡ ਸਕਦੀ। ਤੈਨੂੰ ਪਤਾ ਹੀ ਆ, ਭਰਿਆ ਭਕੂਨਾ ਘਰ ਆ ਧੀਏ, ਐਵੇਂ ਕੋਈ ਲੁੱਟ ਕੇ ਲੈ ਗਿਆ, ਆਪਾਂ ਨੂੰ ਤਾਂ ਜਮੀ ਕੁਛ ਨਹੀਂ ਰਹਿਣਾ।
ਹਾਂਜੀ ਮੰਮੀ ਜੀ, ਤੁਹਾਡੀ ਗੱਲ ਵੀ ਸਹੀ ਆ।
ਹੋਰ ਤਾਂ ਹੀ ਤਾਂ ਕਹਿੰਦੇ ਆਗੇ, ਕਹਿੰਦੇ ਹੁੰਦੇ ਨੇਗੇ, ਧਰਿਆ ਢੱਕਿਆ ਰਹਿ ਜਾਂਦਾ ਉੱਥੇ ਹੀ। ਜੇ ਇਨਸਾਨ ਨੂੰ ਕੁਛ ਹੋ ਜਾਏ ਫੇਰ ਵੀ ਔਖਾ ਹੋ ਜਾਂਦਾ ਪੁੱਤ। ਜਿੰਨਾ ਚਿਰ ਮੈਂ ਜਿਉਂਦੀ ਹਾਂ ਓਨਾ ਚਿਰ ਤਾਂ ਧੀਏ ਮੈਂ ਆਪਣਾ ਘਰ ਜਮੀ ਨਹੀਂ ਛੱਡ ਸਕਦੀ। ਮੈਂ ਤਾਂ ਸੱਪ ਵਾਲਾ ਕੰਮ ਹੈ ਪੁੱਤ, ਕਹਿੰਦੇ ਹੁੰਦੇ ਨੇ ਸੱਪ ਹਨਾ ਆਪਦੀ ਮਾਇਆ ਤੇ ਬਹਿ ਜਾਂਦਾ ਜੇ ਜਾਂ ਖਾਣਾ, ਉਹ ਵੀ ਨਹੀਂ ਆਪਦੀ ਮਾਇਆ ਨੂੰ ਛੱਡ ਕੇ ਸੱਪ ਦੂਰ ਜਾਂਦਾ ਹੁੰਦਾ। ਉਹ ਗੱਲ ਤਾਂ ਤੈਨੂੰ ਪਤਾ ਹੀ।
ਲੈ ਵੀ ਇੱਥੇ ਬੈਠ ਗਏ ਆ ਹੁਣ, ਨਾਲੇ ਤਾਂ ਨੇਰੇ ਜਿਹੀ ਦੀ ਫੀਲਿੰਗ ਆਉਂਦੀ ਹੈ ਹਨਾ, ਨਾਲੇ ਉਹਨੂੰ ਇੱਥੇ ਬੁਲਾ ਕੇ ਗੱਲਬਾਤ ਕਰ ਲਾਂਗੇ।
ਨਹੀਂ ਕਰ
ਬਾਹਰ ਤਾਂ ਦਿਨੇ ਬੈਠੇ ਪੂਰੇ ਲੱਗਦੇ ਆ ਹਨਾ। ਫਿਰ ਅਮਨ ਨੂੰ ਬੁਲਾਈਏ ਹਨਾ, ਤੇ ਆਹ ਭੁਜੀਆ ਲਿਆ, ਕੋਈ ਦਾਲ ਪਾਣੀ ਤੇ ਲੈ ਆਉਂਦਾ ਹਨਾ।
ਅਮਨ ਕੋਈ ਨਹੀਂ ਆਉਂਦਾ।
ਅਮਨ ਨੂੰ ਬੁਲਾਓ।
ਅਮਨ ਨੂੰ
ਅਮਨ ਪ੍ਰਾਪਤ, ਅਮਨ ਓਏ ਆ ਜਾ, ਆ ਜਾ, ਗੱਲ ਸੁਣ।
ਹਾਂਜੀ ਡੈਡੀ। ਡੈਡੀ ਆ ਬੈਠੋ, ਮੈਂ ਉੱਧਰ ਭਾਲੀ ਜਾਂਦਾ ਤੁਹਾਨੂੰ।
ਯਾਰ ਸੀਕ੍ਰੇਟ ਮਿਸ਼ਨ ਦੀਆਂ ਗੱਲਾਂ ਪਤਾ ਸੀਕ੍ਰੇਟ ਥਾਂ ਤੇ ਹੁੰਦੀਆਂ ਨੇ। ਬੈਠ ਕੇ ਨੇੜੇ ਕਰ ਦੱਸੋ।
ਹਾਂਜੀ ਡੈਡੀ, ਦੱਸੋ। ਹਾਂਜੀ ਡੈਡੀ।
ਦਾਲ ਮੰਗਾਇਆ ਤੂੰ?
ਓਏ ਦਾਲ ਵੀ ਖਾ ਲਈ, ਸਾਰਾ ਦਿਨ ਖਾਣਾ ਤੂੰ ਆ ਲੱਗਦਾ ਮੈਨੂੰ, ਤੈਨੂੰ ਪਤਾ। ਹਾਂ ਮੇਰੀ ਗੱਲ ਸੁਣ ਪੁੱਤ, ਤੂੰ ਐਂ ਕਰ, ਚਰਨੀ ਚਾਚੀ ਨੂੰ ਬੁਲਾ ਕੇ ਲੈ ਕੇ ਆ ਇੱਥੇ, ਠੀਕ ਹੈ?
ਮਿਲਾ।
ਉਹਨੂੰ ਐਂ ਕਹਿਣਾਗਾ ਵੀ ਮੇਰੇ ਡੈਡੀ ਨੇ ਬੁਲਾਇਆ, ਜ਼ਰੂਰੀ ਗੱਲ ਕਰਨੀ ਹੈ, ਠੀਕ ਹੈ ਨਾ? ਇੱਥੇ ਬੁਲਾ ਲੈ ਕੇ ਆ ਕੇ ਰੱਖੀ, ਨਾਲੇ ਐਂ ਕਰੀ ਦਾਲ ਲਿਆ ਦੀ ਇਹਨੂੰ, ਕੌਲੀ ਚ ਪਾ ਲਈ, ਬਾਟੀ ਚ ਜਾਂ ਸ਼ੀਸ਼ੀ ਤੇ ਲੈ ਕੇ ਆ, ਭੱਜ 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 ਭੱਜ।
ਚਮਚਾ ਧਰ ਲਈ ਵਿੱਚ ਫਿਰ ਤੂੰ ਚੱਕ ਲਿਆ ਮੈਂ ਵੱਡਾ ਹੋਈ ਡੈਡ ਸਾਹ।
ਹਾਂ ਉਹ ਛੇਤੀ ਆ ਜੀ, ਘੰਟਾ ਤਾਂ ਇਹ ਲਾ ਕੇ ਆਊਗਾ। ਨਾਲੇ ਮੇਰੀ ਗੱਲ ਸੁਣ, ਬੈਠਾ ਪੈਗੀ ਨਾ ਲਾਈ ਚਲੀ ਇੱਥੇ, ਗੱਲ ਪੁੱਛ ਲਈ ਜਿਹੜੀ ਮੇਨ ਗੱਲ ਆ ਉਹ ਤੋਂ ਪੁੱਛਣ ਵਾਲੀ।
ਪੈਗ ਤਾਂ ਤੂੰ ਸ਼ੌਕੀਨ ਹੈ, ਪੈਗ ਤਾਂ ਮੈਨੂੰ ਤਾਂ ਨੱਕ ਘੁੱਟ ਕੇ ਪਾਉਣੀ ਪੈਂਦੀ ਆ ਇਹ।
ਉਹ ਫਿਰ ਪੈਗ ਤਾਂ ਲੱਗਦਾ ਹੀ ਆ ਹੁਣ, ਮਸਾ ਤਾਂ ਤੇਰੀ ਭਾਬੀ ਲਾਉਣ ਦਿੰਦੀ ਹੈ ਪੈਗ।
ਹੂੰ ਹੂੰ
ਇਹ ਕਿਤੇ ਨਾ ਮੈਨੂੰ ਅੱਜ ਪਤਾ ਨਹੀਂ ਕਿਹੜੇ ਹਿਸਾਬ ਨਾਲ ਪੈਗ ਪੀਣ ਵਾਸਤੇ ਮੈਨੂੰ ਕਹਿਤਾ, ਨਹੀਂ ਤੇ ਜਾਨ ਨਿਕਲ ਜਾਂਦੀ ਹੈ।
ਉਹ ਤਾਂ ਕਹਿੰਦਾ ਦੋ ਬੋਤਲਾਂ ਲਿਆ ਦੀ, ਖਰਚਾ ਪਤਾ ਕਿੰਨਾ ਹੁੰਦਾ ਦੋ ਬੋਤਲਾਂ?
ਉਹ ਮੈਨੂੰ ਤਾਂ ਕੰਜਰ ਆਏ ਸੀ ਵੀ ਦੋ ਬੋਤਲਾਂ ਆ ਜਾਣਗੀਆਂ, ਇੱਕ ਇੱਥੇ ਪੀ ਲਾਂਗੇ, ਇੱਕ ਬਾਅਦ ਚ ਪੀ ਲਾਂਗੇ।
ਹੂੰ
ਇਹ ਤਾਂ ਮੇਰੇ ਹੱਡਾਂ 'ਚ ਪਛਾਣ ਲੈਂਦੀ ਹੈ। ਹਾਂ ਡੋਪ ਡੂਪ ਟੈਸਟ ਨਹੀਂ ਇਹਦੇ ਮੂਹਰੇ ਕੋਈ, ਉਹ ਤਾਂ ਸਾਰੇ ਫੇਲ ਨੇ।
ਤੇ ਘੱਟ ਰੱਖ ਲਿਆ ਕਰ ਫਿਰ।
ਉਹ ਤਾਂ ਚੈੱਕ ਕਰਕੇ 15 ਮਿੰਟ ਬਾਅਦ ਪਤਾ ਕਰਦੇ ਨਾ, ਇਹ ਤਾਂ ਫੋਨ ਤੇ ਹੀ ਪਤਾ ਕਰ ਲੈਂਦੀ ਹੈ। ਇਹੋ ਜਿਹੀ ਆ ਨਾਗਣ ਦੀ ਭੈਣ।
ਸੁੰਘਣ ਸ਼ਕਤੀ ਵਾਲੀ ਆ।
ਓਏ ਅਮਨ ਲੈ ਆ ਪੁੱਤ ਓਏ,
ਬਸ ਕਰ ਯਾਰ, ਮੁੱਕ ਜਾਣਗੀਆਂ।
ਮੁੱਕ ਜਾਣਗੀਆਂ ਹੋਰ ਲੈ ਆਈ।
ਆ ਲਓ ਡੈਡੀ ਦਾਲ।
ਉਹ ਝੁੱਡੂਆ ਚਮਚਾ ਗਿਆ ਸੀ ਤੈਨੂੰ।
ਲਓ ਜੀ।
ਓਏ ਇਹਦੇ 'ਚ ਰੱਖ ਦੇ।
ਜੇਬਾਂ ਚੱਲ ਆ ਪਾ ਲਾ, ਉਹ ਥੋੜੀ ਨਹੀਂ ਜੇਬ ਚ ਪਾ ਲਾ।
ਹੁਣ ਤਾਂ ਕਹਿੰਦਾ ਸੀ ਮੁੱਕ ਜਾਣਗੀਆਂ, ਹੁਣ ਕਹੀ ਜਾਂਦਾ ਖਾ ਜਵਾਬ।
ਓਏ ਜਵਾਕ ਆ ਇਹ ਤੂੰ ਤਾਂ।
ਅੱਛਾ ਮੈਂ ਖਾ ਲਿਆ ਤੇ ਆਪ ਤਾਂ ਮੁੱਕ ਜਾਣਗੀਆਂ, ਦੇਖ ਲੈ ਗੱਲਾਂ ਕਰਦਾ।
ਪਾ ਲਾ ਥੋੜੀ ਆ।
ਕੋਈ ਨੀ, ਕੋਈ ਨੀ, ਖਾ ਲਓ। ਤੂੰ ਐ ਕਰ ਪੁੱਤ, ਉਹ ਛੱਡ ਯਾਰ, ਮੇਨ ਕੰਮ ਕਰਨ ਵਾਲਾ ਉਹ ਕੰਮ ਕਰੀਏ। ਤੂੰ ਐ ਕਰ ਜਾ, ਚਾਚੀ ਨੂੰ ਬੁਲਾ ਕੇ ਲੈ ਕੇ ਆ।
ਲੈ।
ਹਾਂ ਚਾਚੀ ਤੇ ਪਸ਼ੂ ਵਾਲੇ ਚ ਹੋਊਗਾ ਉਹ।
ਚਾਚਾ।
ਹਾਂਜੀ।
ਤੈਨੂੰ ਨਾ ਮੇਰੇ ਡੈਡੀ ਹੋਰੀ ਬੁਲਾਈ ਜਾਂਦੇ ਨੇ, ਅੰਦਰ ਬੈਠੇ ਹੋ।
ਮੈਨੂੰ ਬੁਲਾਇਆ?
ਹਾਂ। ਹਾਂ, ਛੇਤੀ ਆ ਜਾ।
ਆ ਗਿਆ, ਆ ਗਿਆ, ਕੋਈ ਗੱਲ ਨਹੀਂ। ਕਦੇ ਆ ਗਿਆ, ਬਸ ਪਾਣੀ ਪੀ ਜਾਂਦਾ। ਠੀਕ ਹੈ, ਆ ਗਿਆ, 2 ਮਿੰਟਾਂ 'ਚ ਹੀ ਆ ਗਿਆ।
ਚੰਗਾ।
ਉਹ ਪਾਣੀ।
ਹੋਰ ਯਾਰ ਇਹ ਮਿੰਨਤਾਂ ਕਰਾਉਂਦਾ ਇਹਦੀ। ਚੱਲ ਉਹ ਇਕੱਲਾ ਹੀ ਆ ਗਿਆ।
ਡੈਡੀ, ਚਾਚਾ ਕਹਿੰਦਾ ਮੈਂ ਆਉਣਾ, ਕਹਿੰਦਾ ਮੈਂ ਪਾਣੀ ਪਿਆ ਆਵਾਂ, ਤੂੰ ਚੱਲ ਕਹਿੰਦਾ।
ਤੇ ਤੂੰ ਇੱਥੇ ਕਰਨਾ ਸੀ, ਚੱਲ ਤੂੰ ਵੀ ਇੱਥੋਂ।
ਉਹ ਬਹਿ ਜਾਂਦੇ ਬਾਹਲਾ ਕੋਈ ਨਹੀਂ 2 ਮਿੰਟ।
ਉਹ ਨਹੀਂ ਓਏ, ਆਪਣੀ ਗੱਲਬਾਤ ਜਾ ਕੇ ਦੀ ਮਾਂ ਨੂੰ ਦੱਸੂਗਾ। ਚੱਲ ਚੱਲ ਤੂੰ ਕਰਦੀ ਐਸ ਕਰ ਜਾ ਕੇ, ਭੱਜ ਭੱਜ, ਖੇਡ ਲਾ ਗੇਮ, ਹੋਰ ਕਰੇਗਾ ਤੂੰ ਕੰਮ ਇੱਥੇ ਗੇਮ ਖੇਡੂਗਾ।
ਡੈਡੀ, ਫਿਰ ਮੈਂ ਤਾਂ ਗੇਮ ਖੇਡ ਦਿੰਦਾ।
ਵੜ ਜੂ ਮੋਬਾਈਲ ਚ।
ਆ ਚਰਨਾ ਭਾਈ, ਚਰਨਾ ਭਾਈ, ਆਓ ਆਓ ਭਾਈ, ਭਾਈ ਭਾਈ, ਬੈਠ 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 ਬੈਠ
ਆਓ ਜੀ ਆਓ।
ਠੀਕ ਹੈ।
ਬੈਠ ਬੈਠ ਬੈਠ। ਨਹੀਂ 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 ਨਹੀਂ, ਚਰਨੇ ਚਰਨੇ ਯਾਰ, ਤੂੰ ਸਾਡਾ ਯਾਰ ਹੈ, ਤੂੰ ਇੱਥੇ ਥੋੜੀ ਬੈਠੇਗਾ, ਤੂੰ ਇੱਧਰ ਆ, ਤੂੰ ਬੈਠ ਇੱਥੇ ਆ ਕੇ, ਇੱਥੇ
ਨਾ ਨਾ, ਬੈਠੋ ਜੀ ਤੁਸੀਂ, ਬੈਠੋ।
ਨਾ ਨਾ, ਬੈਠੋ ਬੈਠੋ ਤੁਸੀਂ ਇੱਧਰ ਬੈਠੋ।
ਮੈਂ ਬੈਠ। ਇਹ ਆ ਇਹ ਐਂ ਕਰ, ਐਂ ਕਰ, ਐਂ ਕਰ, ਇਹ ਆ ਲੈ ਇੱਥੇ ਬੈਠ। ਭਰਾ ਨਹੀਂ ਹੈਗਾ ਯਾਰ।
ਹੈ ਤੁਸੀਂ ਥੱਲੇ ਬਹਿ ਗਏ ਜੀ।
ਐ ਇਹ ਉਹ ਮੈਂ ਥੱਲੇ ਬੈਠਾ ਤਾਂ ਹਾਂ ਬੈਠਾ ਯਾਰ, ਇਨਸਾਨੀਅਤ ਦਾ ਦਿਲ ਆ ਬਾਈ ਦਾ ਬਾਲੀ, ਠੀਕ ਹੈ ਨਾ?
ਨਹੀਂ, ਉਹ ਦਿਲ ਤਾਂ ਹੈਗਾ ਜੀ, ਮੈਨੂੰ ਸੋਹਣਾ ਨਹੀਂ ਲੱਗਦਾ, ਤੁਸੀਂ ਤਾਂ ਹੀ ਬੈਠੇ।
ਉਹ ਨਹੀਂ ਨਹੀਂ ਨਹੀਂ, ਤੂੰ ਬੈਠ ਇੱਥੇ, ਤੂੰ ਬੈਠ।
ਇਹ ਮੇਰੀ ਜਗ੍ਹਾ ਬਣੀ ਹੈ ਇੱਥੇ, ਛੋਟੀ ਤਾਂ ਉਹ ਜਗ੍ਹਾ ਉੱਪਰ ਹੀ ਬਣੀ ਹੈ।
ਉਹ ਨਹੀਂ ਨਹੀਂ ਤੇਰੀ, ਉਹ ਨਹੀਂ ਨਹੀਂ ਨਹੀਂ, ਆ ਬੰਦਾ ਦਿਲ ਦੇ ਵਿੱਚ ਨਹੀਂ ਹੋਣਾ ਚਾਹੀਦਾ।
ਆ ਦੇਖ ਸਰਦਾਰ ਜੀ।
ਕੋਈ ਨਹੀਂ।
ਹਾਂ ਕੁਝ ਨਹੀਂ ਹੁੰਦਾ, ਕੁਝ ਨਹੀਂ ਹੁੰਦਾ, ਠੀਕ ਹੈ, ਤੂੰ ਬੈਠ। ਹੋਰ ਦੱਸ, ਤੂੰ ਠੀਕ ਠਾਕ ਹੈ?
ਠੀਕ ਹੈ, ਵਧੀਆ ਜੀ, ਤੁਸੀਂ ਦੱਸੋ ਆਦਾ।
ਵਧੀਆ ਠੀਕ ਠਾਕ ਹੈ? ਹਾਂ ਵਧੀਆ, ਬਸ ਠੀਕ ਠਾਕ। ਕਿਵੇਂ ਬਾਹਲੇ ਕੱਪੜੇ ਜਿਹੇ ਗੰਦੇ ਕਰੀ ਬੈਠਾ, ਤੈਨੂੰ ਕੁੜਤੇ ਜਾਮੇ ਯਾਰ ਦੋ ਦਿਨ ਸਮਾ ਕੇ ਦਈਏ ਆਪਾਂ ਚਰਨੇ ਨੂੰ ਹਨਾ।
ਬਈ ਕੁੜਤਾ ਪਜਾਮਾ ਕਰਨਾ ਹੈ, ਪੈਂਟ ਸ਼ਰਟ ਦਵਾਵਾਂਗੇ ਯਾਰ ਤੂੰ।
ਹੋਰ ਤੇ ਪੈਂਟ ਸ਼ਰਟ ਫਿਰ 11 ਦੀ ਪੈਂਟ ਸ਼ਰਟ ਤਿੰਨ ਚਾਰ ਲਿਆ ਦਾਂਗੇ। ਸ਼ਰਟਾਂ ਸੋਹਣੀਆਂ ਲੱਗਣਗੀਆਂ ਬਾਈ, ਪਾ ਲੇਂਗੇ ਸ਼ਰਟ ਪੈਂਟ ਸ਼ਰਟ।
ਹਾਂ
ਕੋਈ ਨਹੀਂ, ਇੱਕ ਵਾਰੀ ਪਾ ਕੇ ਦੇਖੀ, ਪਾ ਕੇ ਦੇਖੀ, ਫਿਰ ਦੇਖੀ ਤੈਨੂੰ ਉਹ ਕਰਦੇ ਹਨਾ। ਨਾਲੇ ਪੱਗਾਂ ਨਾ, ਮੇਰੀ ਗੱਲ ਸੁਣ, ਰੰਗ ਬਰੰਗੀਆਂ ਪੱਗਾਂ ਉਹ, ਕਿਉਂਕਿ ਮੈਂ ਤਾਂ ਬਣਦਾ ਨਹੀਂ ਹੁਣ ਹਨਾ, ਵਾਲ ਕਟਾਲੇ ਸੀਗੇ ਤੇ ਉਦੋਂ ਦੇ ਪੱਗਾਂ ਤਿੰਨ ਚਾਰ ਬਾਈ ਨੂੰ ਵਧੀਆ ਵਧੀਆ ਲੈ ਕੇ ਦੇਣੀਆਂ ਨੇ, ਠੀਕ ਹੈ ਨਾ? ਲਾਲ ਰੰਗ ਦੇ ਲੈ ਕੇ ਦੇਣੀ ਹੈ, ਤੇ ਉਹਦੇ ਰੰਗਾ ਰੰਗ ਲੈ ਕੇ ਦੇਣਾ, ਪੂਰੇ ਘੈਂਟ ਘੈਂਟ ਰੰਗ ਲੈ ਕੇ ਦੇਣੇ, ਠੀਕ ਹੈ ਨਾ?
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹੋਰ ਤੇਰੇ ਘਰ ਦਾ ਗੁਜ਼ਾਰਾ ਦੱਸ ਪਹਿਲਾਂ ਤਾਂ ਕਿਵੇਂ ਚੱਲਦਾ?
ਉਹ ਬਸ ਵਧੀਆ ਟਾਈਮ ਪਾਸ ਹੋ ਜਾਂਦਾ ਜੀ, ਉਹ ਟਾਈਮ ਪਾਸ ਹੀ ਹੈ ਬਸ।
ਟਾਈਮ ਪਾਸ ਹੁੰਦਾ ਰਹੇ ਤੇ ਵਰਗੀ ਰੀਸ ਨਹੀਂ ਹੁੰਦੀ। ਅੱਛਾ ਦੱਸ, ਅੱਜ ਤੇਰੀ ਸੇਵਾ ਕੀ ਕਰੀਏ?
ਆਪਣੇ ਲਈ ਸੇਵਾ ਕੀ ਕਰਨੀ ਜੀ, ਤੁਸੀਂ ਇੰਨੇ ਬਹੁਤ ਜਿਹੜਾ ਤੁਸੀਂ ਨਾਂ ਲੈਤਾ।
ਲੈਣਾ ਯਾਰ, ਤੂੰ ਸਾਡੀ ਮਾਂ ਦੀ ਸੇਵਾ ਕਰਦਾ, ਇੰਨੀ ਸੇਵਾ ਕਰਦਾ ਹੈ, ਤੂੰ ਦੱਸ ਤੇਰੀ ਅੱਜ ਤੇਰੀ ਸੇਵਾ ਕਰਨੀ ਹੈ ਬਈ ਇਸ ਤਾਂ ਨਾ ਬਈ ਤੂੰ ਕਹਿ ਜੀਵਨ ਨੂੰ ਵੀ ਇਸ ਤਾਂ ਕਰਨੀ ਕਰਨੀ ਸੇਵਾ।
ਨਹੀਂ ਨਹੀਂ ਨਹੀਂ,
ਦੇਖ ਬਾਈ, ਭਰਾਵਾਂ ਦਾ ਸਾਡਾ ਦੋਨਾਂ ਦਾ ਫਰਜ਼ ਹੈਗਾ ਤੇਰੀ ਸੇਵਾ ਜ਼ਰੂਰ ਕਰਨੀ ਹੈ। ਦੇਖ ਸਾਰਾ ਦਿਨ ਕੰਮ ਕਰਦਾ ਤੂੰ, ਦੇਖ ਪਸ਼ੂਆਂ ਚ ਪਸ਼ੂ ਹੋਇਆ ਰਹਿਣਾ, ਪਰ ਨਹੀਂ ਹੁਣ ਤੈਨੂੰ ਇੰਜੋਏ ਕਰਨਾ ਪੂਰਾ ਪੂਰਾ।
ਹਾਂ ਮੇਰੀ ਯਾਰ ਮੇਰੀ ਗੱਲ ਸੁਣ, ਤੂੰ ਇਹਨੂੰ ਕਿਉਂ ਪੁੱਛਦਾ? ਇਹ ਤਾਂ ਆਪਣਾ ਭਰਾ ਹੀ ਹੈ, ਆਪਣੀ ਗੱਲ ਮੋੜੂ ਥੋੜੀ। ਤੂੰ ਸਮਾਨ ਲੈ ਕੇ ਆ, ਸਮਾਨ ਲਿਆ। ਹਾਂ ਚੱਲ, ਇਹ ਆ ਲੈ ਬਈ, ਦੇਖ ਦੇਸੀ ਕਿਉਂ?
ਇਹ ਸਰਦਾਰ ਜੀ ਵੀ ਮੈਂ ਪੀਂਦਾ ਨਹੀਂ।
ਉਹ ਨਹੀਂ ਨਹੀਂ, ਉਹ ਪੀਂਦਾ ਕੌਣ ਹੁੰਦਾ?
ਲਾ ਲਾ ਲਾ।
ਮੈਂ ਵੀ ਨਹੀਂ ਪੀਂਦਾ ਹੁੰਦਾ ਪਹਿਲਾਂ, ਮੈਂ ਵੀ ਨਹੀਂ ਪੀਂਦਾ ਹੁੰਦਾ, ਕੁਛ ਨਹੀਂ ਹੁੰਦਾ। ਉਹ ਗਲਾਸ ਨੇੜੇ ਕਰ ਲਾ ਉਹਦਾ।
ਉਹ ਸ਼ਹਿਰ ਵਾਲੀ ਹੈ ਇਹ,
ਹਾਂ, ਇਹ ਸ਼ਹਿਰ ਵਾਲੀ ਹੈ, ਨਾਲੇ ਨਾਲੇ ਅੰਗਰੇਜ਼ੀ।
ਇਹਦਾ ਕਿਹੜਾ ਪਤਾ ਲੱਗਦਾ ਕੀ ਹੈ।
ਇਹ ਆਪਾਂ ਰੱਖੀ ਤਾਂ ਹੋਈ ਆ, ਠੀਕ ਹੈ ਨਾ? ਪਾ ਕੇ ਉਹਦੇ ਵਿੱਚ ਇੰਨੀ ਕੁ, ਇਹਦਾ ਤੈਨੂੰ ਇੰਨੀ ਕੁ ਪਾਉਣੀ ਆ, ਠੀਕ ਹੈ ਨਾ?
ਚਲ ਤੁਸੀਂ ਪੀਓ ਨਾ, ਮੈਂ ਤੁਹਾਨੂੰ ਦੇਖੀ ਜਾਂਦਾ, ਤੁਹਾਡੇ ਬੈਠਾ ਤੁਹਾਡੇ, ਕੋਈ ਗੱਲ ਨਹੀਂ।
ਉਹ ਨਹੀਂ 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 ਨਹੀਂ, ਕੋਈ ਗੱਲ ਹੀ ਨਹੀਂ ਵਿਖਾ ਲੈ ਵੇਖ।
ਇਹ ਸ਼ਹਿਰਾਂ ਵਾਲਿਆਂ ਵਾਸਤੇ ਬਣੀ ਹੈ, ਤੁਹਾਡੇ ਵਾਸਤੇ ਬਣੀ ਹੈ ਇਹ।
ਉਹ ਬਸ ਉਹ ਮੈਂ ਕਹਿੰਦਾ ਤੂੰ ਬੇਫਿਕਰ ਹੈ, ਸਾਰਾ ਪਤਾ ਲੱਗ ਜੂ ਤੈਨੂੰ ਹੁਣੇ।
ਸਾਨੂੰ ਇਹ ਪਿੰਡੋਂ ਇਹਦੇ ਬਾਰੇ ਕੀ ਪਤਾਗਾ
ਪਾ ਲਾ ਪਾਣੀ ਚੱਜ ਨਾਲ। ਹਾਂ, ਪਾ ਦੇ ਪਾ ਦੇ, ਜਲਦੀ ਕਰ ਜਲਦੀ। ਲੈ ਇਹ ਆ ਲੈ ਪਾਣੀ, ਚੱਕ ਲੈ ਵੀ, ਹੁਣ ਚੱਕ, ਤੂੰ ਵੀ ਚੱਕ। ਆ ਫੜ, ਉਹ ਫੜ, ਉਹ ਮੰਨੀ ਨਹੀਂ ਗੱਲ, ਤੂੰ
ਜੀ। ਬਾਬਾ ਜੀ, ਤੁਸੀਂ ਨਾ ਮੰਨੀ ਨਹੀਂ ਹੁੰਦੀ ਗੱਲ।
ਫੜ ਤਾਂ ਸਹੀ।
ਮੰਨ ਆਇਆ ਨਾ ਕਰ। ਚੱਲ ਮੰਨ, ਫੜ ਫੜ ਗਲਾਸ ਫੜ, ਇੱਕ ਵਾਰੀ ਗਲਾਸ ਫੜ। ਚੱਲ ਐ ਪਹਿਲਾਂ ਬਣਾਉਣੇ ਆ। ਚੱਲ 1 2 3 ਇਹ ਚੀਅਰਸ।
ਯਾ,
ਚੱਲ ਵੀ ਲਾ ਲਾ ਪੈਗ ਲਾ ਐ, ਜਦ ਤੂੰ ਲਾ ਲਾ ਲੱਗ। ਚੱਲ ਐ ਲਾ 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 ਲਾ, ਪੀ ਲੈ ਪੀ ਲੈ ਪੀ ਲੈ ਪੀ ਲੈ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ।
ਚੱਲ ਚੱਲ।
ਇਹ ਚੱਕ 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 ਚੱਕ, ਆ ਵੈਰੀ ਗੁੱਡ।
ਆਹਾ, ਬੱਲੇ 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 ਬੱਲੇ।
ਕੋਈ ਨੀ ਕੋਈ ਨੀ ਕੋਈ ਨੀ, ਭੁਜੀਆ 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 ਖਾ, ਲੈ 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 ਲੈ, ਭੁਜੀਆ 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 ਖਾ, ਭੁਜੀਆ ਖਾ, ਕੋਈ ਗੱਲ ਨਹੀਂ, ਤੂੰ ਦਾਲ ਖਾ, ਦਾਲ ਖਾ, ਲੈ ਭੁਜੀਆ ਖਾ, ਕੌੜਾ ਕੌੜਾ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ।
ਦਾਲ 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 ਵਾ ਵਾ ਥੋੜੀ।
ਨਾ ਨਾ ਨਾ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਟੈਨਸ਼ਨ ਨਾ ਲੈ, ਟੈਨਸ਼ਨ ਨਾ ਲੈ, ਭੁਜੀਆ ਖਾ।
ਆਹਾ ਆਹਾ, ਲੈ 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 ਲੈ
ਬਸ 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 ਬਸ
ਨਾ ਉਹ ਖਾ ਤਾਂ ਸਹੀ, ਲੈ ਲੈ ਫੜ ਆ ਲੈ।
ਲੈ ਲੈ, ਚੱਕ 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 ਚੱਕ।
ਹਾਂ, ਪੀ ਲੈ ਪੀ ਲੈ ਪੀ ਲੈ, ਪਰ ਲੈ ਪਰ ਲੈ ਪਰ ਲੈ, ਮੈਂ ਦਾਲ ਖਾਊਂਗਾ। ਉਹ ਬਸ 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 ਬਸ, ਆ ਲੈ ਲੈ, ਆਲੂ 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 ਖਾ, ਆਲੂ, ਪਾਣੀ ਪਾ ਦੇ ਪਾਣੀ, ਉਹ ਤੂੰ ਆਲੂ ਖਾ ਲਾ।
ਆਹਾ,
ਚੱਲ ਹਾਂ, ਉਹ ਕੋਈ ਨੀ ਕੋਈ ਨੀ, ਨਿਬੜ ਗਿਆ।
ਲੈ ਲੈ।
ਉਹ ਪਾਣੀ ਪੀ ਲੈ, ਕੁਛ ਨਹੀਂ ਤਾਂ ਕੌੜੀ ਹੈ। ਹਾਂ, ਭੁਜੀਆ ਹੈਗਾ ਹੋਰ?
ਬਸ ਬਸ ਆਏਗਾ।
ਹੈ ਹੈਗਾ, ਬਸ ਕੋਈ ਗੱਲ ਨਹੀਂ। ਚੱਲ ਹਾਂ, ਲੈ ਵੀ ਹੁਣ ਅਸੀਂ ਵੀ ਲਾ ਲਈਏ ਪੈਗ, ਹਨਾ? ਮੈਂ ਤਾਂ ਆਇਆ ਨਾ, ਫਿਰ ਤੈਨੂੰ ਮੈਂ ਗੱਲ ਦੱਸਾਂ ਵੀ ਮੈਂ ਤਾਂ ਬਹੁਤ ਟਾਈਮ ਬਾਅਦ ਮਿਲਣਾ।
ਪੀਓ ਜੀ ਪੀਓ, ਤੁਸੀਂ ਪੀਓ।
ਹੂੰ।
ਕੀ ਉਹ ਕੌੜੀ ਹੈ ਜੀ?
ਨਾ ਨਾ ਨਾ, ਮੈਨੂੰ ਕਿਹੜੀ ਕੌੜੀ ਲੱਗਣੀ ਉਹ ਇੱਥੇ ਕਿੱਥੇ ਕੌੜੀ ਲੱਗਦੀ ਹੈ?
ਤੁਹਾਡਾ ਰੋਜ਼ ਦਾ ਕੰਮ ਆ।
ਉਹ ਕੌੜੀ ਕੂੜੀ ਲੱਗਣੀ ਤਾਂ 20 ਸਾਲ ਪਹਿਲਾਂ ਹਟ ਗਈ ਸੀ, ਜਿੱਦੇ ਦਾ ਵਿਆਹ ਹੋਇਆ ਸੀ ਉਦੋਂ ਮੁੜ ਕੇ ਤਾਂ ਕੌੜੀ ਇਹੀ ਲੱਗਦੀ ਹੈ ਤੇਰੀ ਭਰਜਾਈ।
ਅੱਛਾ ਅੱਛਾ,
ਹਾਂ, ਪੈਗ ਹੋਰ ਪਾ ਯਾਰ, ਤੂੰ ਕੀ ਜਿਹਾ ਬੰਦਾ ਹੈਗਾ?
ਇਹ ਤਾਂ ਇੰਨੀ ਉਮਰ ਹੋ ਗਈ, ਆਪਾਂ ਕਦੇ ਪੀਤੀ ਨਹੀਂ।
ਉਹ ਕੋਈ ਨਹੀਂ, ਫਿਰ ਸਾਡੇ ਨਾਲ ਬੈਠ ਕੇ ਲੈ ਆ ਫੜ ਯਾਰ, ਜੀਵਨ ਤੇ ਤੂੰ ਬਹੁਤ ਢਿੱਲਾ ਹੁੰਦਾ ਗਾ।
ਆ ਵੀ ਤੁਹਾਡਾ ਮਾਨ ਤਾਂ ਰੱਖਤਾ
ਨਾ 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 ਨਾ, ਮਾਂ ਇਹ ਮਾਨਤਾ ਰੱਖਿਆ ਸੀ ਹੁਣ।
ਇਹ ਸੇਵਾ ਹੈ, ਸੇਵਾ, ਸਾਡੀ
ਹਾਂ, ਉਹ ਤੂੰ
ਨਾ ਨਾ
ਸੇਵਾ ਹੈ ਇਹ।
ਜੀਵਨ ਦੇ ਕਹਿਣ ਤੇ ਆ, ਮੇਰੇ ਕਹਿਣ ਤੇ।
ਸੇਵਾ ਤੁਸੀਂ ਮੈਨੂੰ ਦੱਸੋ, ਮੈਂ ਤੁਹਾਡੀ ਕਰੂੰਗਾ।
ਨਹੀਂ, ਕੀ ਕਿਹਾ?
ਜੇ ਮੈਂ ਕਰ ਸਕਦਾ ਤੁਹਾਡੀ ਸੇਵਾ ਮੈਂ ਕਰੂੰਗਾ, ਮੇਰਾ ਹੱਕ ਹੈਗਾ। ਹੈਂ,
ਲੈ ਪਹਿਲਾਂ ਤੂੰ ਆ ਪਾਣੀ ਪਾਈਦਾ ਹੁੰਦਾ, ਦੋ ਦੋ ਵਾਰੀ ਪੈਗ ਪਾ ਲੈਂਦਾ ਯਾਰ।
ਪਾਤਾ ਪਾਤਾ, ਪਾਣੀ ਪਾਤਾ।
ਓਏ ਬਸ ਲੈ ਲੈ,
ਹੁਣ ਤੁਹਾਡੀ ਮਾਤਾ ਦੀ ਕਿੰਨੀ ਸੇਵਾ ਕਰਦਾ, ਹੁਣ ਤੁਸੀਂ ਮੇਰੇ ਕੋਲੇ, ਮੈਂ ਤੁਹਾਡੀ ਵੀ ਕਰੂੰਗਾ, ਮੇਰਾ ਹੱਕ ਬਣਦਾ।
ਫਿਰ ਸਾਡੀ ਵੀ ਤਾਂ ਕਹਿਣਾ, ਫਿਰ ਤੈਨੂੰ ਦੱਸ ਦਿਆਂ ਸੇਵਾ ਦਾ ਮੌਕਾ, ਸੇਵਾ ਦਾ ਮੌਕਾ ਵੀ ਦੇਵਾਂਗੇ। ਪੀ ਲੈ ਪੀ ਲੈ ਪੀ ਲੈ ਪੀ ਲੈ ਪੀ ਲੈ।
ਪਰ ਤੁਸੀਂ ਆਹ ਧੱਕਾ ਕਰੀ ਜਾਂਦੇ ਹੋ।
ਉਹ ਕੋਈ ਧੱਕਾ ਨਹੀਂ, ਕੋਈ ਧੱਕਾ ਨਹੀਂ, ਬੇਫਿਕਰ ਰਹਿ, ਹੁਣ ਦੇਖਦਾ ਜਾਈ ਹੈ ਹੈ, ਕੋਈ ਗੱਲ ਨਹੀਂ,
ਕੌੜੀ ਹੈ ਜੀ,
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ।
ਪਾ ਪਾਣੀ ਪਾਇਆ ਹੋਇਆ, ਪਾਇਆ ਹੋਇਆ, ਪਾਣੀ ਪਾਇਆ ਹੋਇਆ।
ਲੈ ਲੈ ਹੈ ਗਿਆ, ਮੈਨੂੰ ਲੱਗਦਾ ਗੱਲ ਬਣ ਗਈ ਹੈ ਜੀਵਨ ਦੀ।
ਹੈਗੀ ਹੈਗੀ, ਮੈਂ ਤਾਂ ਉਹੀ ਰੱਖੀ ਬੈਠਾ ਜੀ।
ਹੂੰ।
ਮੈਨੂੰ ਲੱਗਦਾ ਹੁਣ ਚੜੂਗੀ ਹੈ। ਠੀਕ ਹੈ, ਕੋਈ ਨੀ, ਕੋਈ ਨੀ, ਕੋਈ ਨੀ, ਠੀਕ ਹੈ, ਠੀਕ ਹੈ। ਤੂੰ ਕੀ ਹੋ ਗਿਆ? ਓਏ, ਕੋਈ ਨੀ, ਕੋਈ ਨੀ, ਕੋਈ ਨੀ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਅਸੀਂ ਹਜੇ ਨਹੀਂ ਸੀ ਪੀਤੀ ਹੈ ਨਾ, ਹੁਣ ਪੀਂਦੇ ਆ। ਹਮ ਤਾਂ ਇਹਨਾਂ ਕੁਛ ਨਹੀਂ ਕਰਦੀ ਇਹ ਚੀਜ਼। ਆਹ। ਲੈ ਫੜ, ਫੜ, ਉਹ ਫੜ ਤਾਂ ਸਹੀ।
ਲੈ ਲੈ ਬਸ, ਲਵਲੀ ਲਵਲੀ ਹੈ, ਲਵਲੀ ਉਹ ਲਵਲੀ ਯਾਰ, ਉਹ
ਨਾ ਨਾ, ਉਹ ਯਾਰ, ਉਹ ਬਸ ਮੰਨੀ, ਬਸ
ਬਾਲਾ ਹੋ ਗਿਆ
ਮੰਨਿਆ, ਲਵਲੀ ਹੈ, ਲਵਲੀ ਹੈ।
ਥੋੜਾ ਪੀ, ਪਾ ਲਾ, ਪਾ। ਚੱਲ ਪੀ ਪੀ ਲਾ ਨਾ ਮੈਂ।
ਮੈਨੂੰ ਜ਼ਿਆਦਾ
ਉਹ ਚੱਲ ਕੁਛ ਨਹੀਂ ਹੁੰਦਾ ਯਾਰ, ਤੂੰ ਤੈਨੂੰ ਅਸੀਂ ਰੋਜ਼ ਰੋਜ਼ ਕਹਿਣਾ ਯਾਰ, ਤੂੰ ਸਾਡਾ ਭਰਾ ਨਹੀਂ ਬਈ।
ਉਹ ਨਹੀਂ, ਸਾਰਾ ਦਿਨ ਕੰਮ ਕਰਦਾ ਯਾਰ।
ਚੱਲ ਫਿਰ ਯਾਰ, ਜੇ ਨਹੀਂ ਭਰਾ ਹੈਗਾ ਤਾਂ ਯਾਰ ਛੱਡ ਯਾਰ।
ਨਾ।
ਫਿਰ ਲਾ ਪੈ, ਲਾ ਲਾ ਲਾ, ਚੱਕ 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 ਚੱਕ। ਵੈਰੀ ਗੁੱਡ, ਬੜਾ ਇੱਕ ਹੋਰ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਬਸ ਠੀਕ ਹੈ।
ਅੰਦਰ ਸਪੈਸ਼ਲ ਲਿਆਂਦੀ ਤੇਰੇ ਵਾਸਤੇ ਸ਼ਹਿਰ ਤੋਂ।
ਹੋਰ ਆ ਜਾਣੇ, ਤੂੰ ਕੀ ਕਹਿੰਦਾ ਸੀ ਬਾਈ? ਕਹਿੰਦਾ ਸੀ ਵੀ ਤੁਹਾਡੀ ਵੀ ਸੇਵਾ ਕਰੂੰਗਾ, ਤੁਹਾਡੀ ਵੀ ਗੱਲ ਮੰਨੂਗਾ, ਜਿਵੇਂ ਤੂੰ ਬੇਬੇ ਦੀ ਮੰਨਦਾ, ਐ ਮੰਨੇਗਾ ਸਾਡੀ ਗੱਲ?
ਹਾਂਜੀ, ਮੰਨੂਗਾ, ਮੰਨਦਾ ਕਿਉਂ ਨੀ?
ਹੈ ਚਰਨੇ, ਉਹ ਚਰਨੇ, ਹਾਂ ਠੀਕ ਹੈ,
ਠੀਕ ਹੈ ਜੀ।
ਮੈਨੂੰ ਲੱਗਦਾ ਹੋ ਗਿਆ ਕੰਮ। ਚਰਨੇ
ਉਹ ਬੇਬੇ ਆ ਗਈ, ਬੇਬੇ।
ਹਾਂ
ਬੇਬੇ ਆ ਗਈ।
ਉਹ
ਬੇਬੇ ਨਹੀਂ।
ਬੇਬੇ।
ਹਾਂ ਹਾਂ, ਬੇਬੇ ਆ, ਬੇਬੇ ਆ, ਬੇਬੇ ਆ, ਬੇਬੇ ਆ।
ਇਹ ਕਰਨੇ ਮੈਂ ਕਿੱਥੇ ਕੀਮਤੀ ਚੀਜ਼ ਆਪਣੀ?
ਹਾਂ ਬੇਬੇ। ਬੇਬੇ, ਤੈਨੂੰ ਪਤਾ ਗਾ।
ਵੇ ਪੇਟੀ ਤਾਂ ਦੱਸ ਦੇ।
ਪਤਾ ਤਾਂ ਹੈਗਾ ਇਹਨੂੰ ਬੇਬੇ ਨੂੰ, ਪਰ ਤੈਨੂੰ ਪੁੱਛਦੀ ਹੈ ਬਈ।
ਬੇਬੇ, ਮੈਨੂੰ ਕਾਇ ਵਾਰ ਤਾਂ ਪੁੱਛਿਆ, ਤੂੰ ਆਪ ਹੀ ਰੱਖਦੀ ਹੁੰਦੀ ਜਿਹੜੀ ਬੇਟੀ ਚ।
ਉਹ ਤੂੰ ਬੋਲ ਤਾਂ ਸਹੀ, ਮੈਂ ਭੁੱਲ ਗਈ, ਚੇਤਾ ਭੁੱਲ ਗਿਆ ਮੈਨੂੰ।
ਹਾਂ, ਇਹਨੂੰ ਭੁੱਲ ਗਿਆ ਚੇਤਾ। ਪੇਟੀ ਦੱਸ, ਪੇਟੀ ਕਿਹੜੀ ਹੈ? ਲੱਕੜ ਦੀ ਹੈ, ਲੋਹੇ ਦੀ ਹੈ?
ਨਹੀਂ ਬੇਬੇ, ਮੈਨੂੰ ਨਹੀਂ ਪਤਾ ਇਸ ਗੱਲ ਬਾਰੇ, ਤੈਨੂੰ ਹੀ ਪਤਾ, ਤੇਰੀ ਚੀਜ਼ ਆ, ਤੇਰੇ ਕੋਲੇ ਆ।
ਮੈਂ ਕੁਛ ਤਾਂ ਬੋਲ।
ਨਹੀਂ ਬੇਬੇ, ਤੂੰ ਕਾਇ ਵਾਰ ਤਾਂ ਦੱਸਿਆ ਮੇਰੇ ਕੋਲ ਚੀਜ਼ ਆ ਕੀਮਤੀ, ਚੀਜ਼ ਆ ਕੀਮਤੀ।
ਉਹੀ ਤਾਂ ਪੁੱਛਦੀ ਹੈ ਬੇਬੇ, ਉਹੀ ਤਾਂ ਪੁੱਛਦੀ ਹੈ, ਕਿਹੜੀ ਕਿਹੜੀ ਚ, ਕਿਹੜੀ ਚ ਪੇਟੀ ਚ ਰੱਖੀ ਹੈ?
ਨਹੀਂ ਬੇਬੇ, ਮੈਨੂੰ ਨਹੀਂ ਇਸ ਬਾਰੇ ਪਤਾ।
ਮੈਂ ਕੀ ਚੀਜ਼ ਆ?
ਨਹੀਂ।
ਆਏ ਓਏ,
ਮੇਰੀ ਫੋਟੋ ਕਰਦੇ, ਫੋਟੋ।
ਫੋਟੋ ਲੈ।
ਫੋਟੋ ਕਰਦੇ ਇਹਦੀ, ਕਰਦੇ ਇਹਦੀ ਫੋਟੋ, ਡੀਸੀ ਦੇ ਮੁੰਡੇ ਦੀ ਕਰ ਫੋਟੋ। ਮੈਨੂੰ ਤਾਂ ਸਾਰੀ ਜਿਹੜੀ ਚੜੀ ਸੀ ਉਹਦਾ ਵੀ ਉਹ ਕਰਤਾ।
250 ਰੁਪਏ
ਪੈਗ ਤਾਂ ਨਹੀਂ ਹੁਣ ਰਹਿਣ ਦੇ, ਪੈਗ ਹੁਣ ਮੈਨੂੰ
ਚੱਕ ਹੋ ਗਈ ਫੋਟੋ। ਯਾਰ
ਖੜੀ ਆ ਯਾਰ।
ਉਹ ਬਸ ਕਰ ਬਾਈ, ਘੱਟ ਪੀ, ਚੜ ਜੂ ਤੈਨੂੰ।
ਓਏ ਮੈਨੂੰ ਨਹੀਂ ਚੜਦੀ, ਮੈਂ ਤਾਂ ਦੋ ਬੋਤਲਾਂ ਖਾਲੀ ਕਰ ਦਿਆਂ।
ਹੂੰ ਹੂੰ
ਆ ਨੰਨਾ ਵੱਟਾ ਚੁੱਪ ਕਰਕੇ ਬੈਠਾ, ਇੰਨੀ ਬੋਤਲ ਵੀ ਪਿਆਤੀ ਤੇ ਕੁਝ ਨਿਕਲਿਆ ਵੀ ਨਹੀਂ।
ਹੋ ਗਈ। ਹੂੰ
ਫੋਟੋ।
ਓਏ ਕਰਤੀ ਤੇਰੀ ਫੋਟੋ, ਜਾ ਬੱਜਾ,
ਉਹ ਕਰਤੀ ਫੋਟੋ ਤੇਰੀ।
ਫੋਟੋ ਕਰਤੀ ਫੋਟੋ।
ਕਰਤੀ ਫੋਟੋ ਤੇਰੀ। ਹਾਂ ਕਰਤੀ, ਕਰਤੀ।
ਫੋਟੋ।
ਸਾਰਾ ਸਮਾਨ।
ਫੋਟੋ।
ਓਏ ਕਰਤੀ ਆ ਫੋਟੋ ਭਰਾਵਾ।
ਕਰਤੀ।
ਲੈ, ਹੋਰ ਪਿਆਲਾ ਇਹਨੂੰ ਪੈਗ ਪਾ ਯਾਰ ਮੈਨੂੰ ਹੋਰ। ਓ ਯਾਰ ਤੂੰ ਛੱਡ ਦੇ ਨਾ, ਤੂੰ ਛੱਡ ਓ ਯਾਰ ਮੈਂ
ਬਾਈ ਨਹੀਂ ਬਾਈ ਚੜੀ ਪਈ ਹੈ। ਉਹ ਬਸ ਬਾਈ ਓਏ, ਓਏ ਹੁਣ ਓਏ, ਓਏ ਹੁਣ ਲੈ ਤੇਰੀ ਮਾਂ ਨੂੰ ਸੱਦ ਕੇ,
ਜਿਹੜੀ ਮਾਰ ਮੈਂ ਇਹਨੂੰ ਮਾਰੂੰਗਾ। ਓਏ ਛੱਡ ਦੇ ਯਾਰ ਮੇਰੀ ਸਾਰੀ।
ਉਹ ਮਾਂ ਨੂੰ ਸੱਦ ਲਿਆ, ਤੇਰੀ ਚੜ ਗਈ ਇਹਨੂੰ।
ਲਿਆਉਣਾ ਲਿਆਉਣਾ।
ਉਹ ਉਹ ਬਾਈ ਬਾਈ ਬਹਿ ਜਾ, ਬਹਿ ਜਾ ਬਾਈ ਇੱਥੇ, ਉਹ ਬਹਿ ਜਾ।
ਓਏ ਤੂੰ ਮੈਨੂੰ ਫੜੀ ਕੇ ਬੈਠਾ, ਤੂੰ ਮੈਨੂੰ ਛੱਡ ਦੇ ਓਏ। ਮੈਂ ਨਹੀਂ ਬੈਠਾ, ਮੈਂ ਇਹਨੂੰ ਮਾਰੂ।
ਵੇ ਕੀ ਹੋ ਗਿਆ ਇਹਨੂੰ? ਹੈਂ, ਕੀ ਹੋ ਗਿਆ ਵੇ ਤੈਨੂੰ?
ਇਹਨੂੰ ਪਰਾਂ ਕਰਦੇ ਚਰਨੇ ਨੂੰ ਮੇਰੇ ਤੋਂ।
ਉਹ ਚਰਨਾ ਨਹੀਂ ਹੈਗਾ ਬਾਈ,
ਆ ਚਰਨਾ
ਕਿਹੜਾ ਚਰਨਾ, ਕਿਹੜਾ ਚਰਨਾ?
ਉਹ ਬਸ ਭਾਈ ਨਾ ਆਏ ਨਾ ਮਾਰ।
ਚਰਨੇ ਤੂੰ ਮੇਰੀ ਸਾਰੀ ਬੋਤਲ ਖਰਾਬ ਕਰਤੀ ਓਏ।
ਉਹ ਬਸ ਭਾਈ ਬਸ, ਉਹ ਬਸ ਬਸ
ਮੈਂ ਤੈਨੂੰ ਮਾਰੂੰਗਾ, ਤੈਨੂੰ ਮੈਂ ਦੱਸਾਂ।
ਓਏ ਇਹਨੂੰ ਮੈਂ ਕਰਦੀ ਨੂੰ ਤੈਨੂੰ ਨੀ ਇਹਦਾ ਹਿਸਾਬ ਲਗਾਵਾਂਗੇ।
ਬਸ
ਦੱਸ ਮੈਨੂੰ ਇਹਨੂੰ ਲਗਾਉਂਦਾ ਲਗਾਉਂਦਾ ਘੱਟ ਲੱਕ ਲੈਂਦਾ, ਥੋੜੀ ਲੱਕ ਲੈਂਦਾ, ਥੋੜੀ ਲੱਕ ਲੈਂਦਾ।
ਉਹ ਬਸ ਬਾਈ, ਉਹ ਬਸ ਬਾਈ, ਉਹ ਜਾ ਤੇਰੀ ਚਾਚੀ ਸੱਦ ਕੇ ਲਿਆ,
ਦੇਖ ਕੇ ਨਾ ਸ਼ਰਾਬ ਨੂੰ ਹਲਕ ਜਾਂਦਾ ਦੇਖ ਕੇ ਸ਼ਰਾਬ ਨੂੰ ਤਾਂ।
ਉਹ ਤੇਰੀ ਚਾਚੀ ਨੂੰ ਸੱਦ ਕੇ ਲਿਆ। ਉਹ ਬਸ ਬਾਈ ਬਸ,
ਹਾਂ ਹਾਂ, ਵੀ ਉਹਨੂੰ ਸ਼ਰਾਬੀ ਕਰਦਾ ਕਰਦਾ ਤੇ ਆਪ ਇੰਨੀ ਲੱਕ ਕੇ ਬੈਠ ਗਿਆ।
ਹੈਂ
ਚੱਲ ਬਾਈ ਚੱਲ ਉਧਰ।
ਆ ਗਈ ਕੁਛ ਸੁਰਤ ਮਾੜੀ ਮੋਟੀ ਤੈਨੂੰ?
ਉਹ ਬਸ ਬਾਈ ਬਸ ਬਸ ਨਾ ਮਾਰ।
ਤੂੰ ਕਿੱਧਰ ਆ ਗਈ?
ਤੂੰ ਕਿੱਧਰੋਂ ਆ ਗਈ?
ਉਹ ਚੱਲ ਬਾਈ ਚੱਲ
ਹਾਂ
ਹਾਂ ਮੈਂ ਕਿੱਥੇ ਆ?
ਚੱਲ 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 ਬਾਈ ਉਧਰ ਬੈੱਡ ਤੇ ਬਹਿ।
ਵੇ ਤੂੰ ਮੇਰੇ ਤੋਂ ਬਚ ਜਾ ਜੇ ਬਚਿਆ ਜਾਂਦਾ, ਤੂੰ ਪਵਾਏਂਗਾ ਮੇਰੇ ਤੇ 302 ਦਾ ਪਰਚਾ। ਹਾਂ, ਉਹਦਾ ਤਾਂ ਹੋਣਾ ਨਹੀਂ ਮੇਰੇ ਤੋਂ, ਤੇਰਾ ਕਤਲ ਪਹਿਲਾਂ ਹੋਊਗਾ।
ਉਹ ਬਸ
ਹਾਂ,
ਕੀ ਹੋ ਗਿਆ ਤੇ ਵੀਰ ਜੀ ਨੂੰ ਕੀ ਹੋਇਆ ਦੀਦੀ?
ਉਹ ਨਹੀਂ ਬਸ ਪਤੰਦਰਾ ਤੂੰ।
ਇਹਨੂੰ ਚਿੱਤਰਾਂ ਦੀ ਘਾਟ ਆ, ਚਿੱਤਰਾਂ ਦੀ ਘਾਟ,
ਉਹ ਚਲੋ ਛੱਡੋ ਛੱਡੋ
ਕਿਉਂ ਮਾਰੀ ਜਾਂਦੀ ਐ?
ਕਾਸੇ ਦੀ ਘਾਟ ਨਹੀਂ। ਹਾਂ ਹਾਂ,
ਜੀਵਨ, ਚਲੋ ਤੁਸੀਂ ਵੀ ਡਰਿੰਕ ਕਰਨ ਲੱਗ ਗਏ ਨਾ ਮਗਰ ਲੱਗ ਕੇ।
ਉਹ ਮੈਂ ਤਾਂ ਕੁਛ ਵੀ ਨਹੀਂ ਕੀਤਾ। ਚੱਲ ਚੱਲ ਬਈ ਅੰਦਰ ਚੱਲ ਬਾਈ ਚੱਲ।
ਉਹਨੂੰ ਸ਼ਰਾਬੀ ਕਰਦੇ ਕਰਦੇ ਆਪ ਲੱਕ ਕੇ ਬੈਠ ਗਏ ਦੋਨੇ ਜਣੇ। ਹਾਂ, ਹਲਕ ਕੇ ਡਿੱਗੇ ਨੇ ਸ਼ਰਾਬ ਤੇ।
ਉਹ ਯਾਰ ਘੱਟ ਖਾ ਲਿਆ ਕਰ।
ਪਰ ਖਾਦੀ ਤਾਂ ਨਹੀਂ ਚੜੀ,
ਹਾਂ,
ਜੀਵਨ, ਤੁਸੀਂ ਨਾ ਬਿਲਕੁਲ ਬੇਵਕੂਫੀ ਕੀਤੀ ਆ।
ਪੀਤੀ ਚੜੀ ਐ।
ਵੀਰ ਜੀ ਤਾਂ ਚਲੋ ਜਿਹੇ ਜਿਹੇ ਹੈਗੇ ਹੈਗੇ ਨੇ।
ਪੀਤੀ ਚੜੀ ਆ,
ਮੇਰੀ ਗੱਲ ਸੁਣ ਲੈ, ਮੈਂ ਤੈਨੂੰ ਦੱਸਾਂ ਗੱਲ। ਆਹ ਦੇਖ ਲੈ, 5 ਮਿੰਟ ਪਹਿਲਾਂ ਦੀ ਗੱਲ ਐ, ਕੱਲੇ ਮੈਨੂੰ ਦਾਰੂ ਚੜੀ ਹੋਈ ਸੀ। ਜਦੋਂ ਤੂੰ ਆਈ ਐ, ਮੇਰੀ ਸਾਰੀ ਉਤਰ ਗਈ। ਆਹ ਬੰਦਾ ਸੋਫੀ ਸੀ, ਜਦੋਂ ਇਹ ਆਈ ਐ ਨਾ ਤੁਹਾਨੂੰ ਦੁੱਗਣੀ ਚੜ ਗਈ।
ਸੌਰੀ ਉੱਤਰ ਗਈ। ਵੇ ਤੂੰ ਪਾਇਆ ਹਾਂ ਮੇਰੇ ਤੋਂ, ਤੂੰ ਇੱਥੇ ਨਾ ਆਪਣਾ ਕਤਲ ਕਰਾ ਲਈ ਜਾਂ ਨਿਕਲ ਜਾ।
ਓਏ ਫੋਨ ਤਾਂ ਚੱਕ ਲੈਣ ਦੇ।
ਅਮਨ, ਸੰਭਾਲੋ ਆਪਣੇ ਡੈਡੀ ਨੂੰ।
ਚੱਲ ਮੈਂ ਚੱਕ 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 ਚੱਕ।
ਹੁਣ ਚੱਕ ਲੈਣ ਦੇ। ਢਹਿ ਜਾਣਾ ਹੁਣ
ਉਹ ਦੀਦੀ ਚੁੱਪ ਕਰ ਜਾਓ ਨਾ ਹੁਣ, ਤੁਸੀਂ ਤਾਂ ਚੁੱਪ ਕਰ ਜਾਓ ਘੱਟੋ ਘੱਟ।
ਮੈਂ ਇਹਨਾਂ ਨੂੰ ਮੇਰੇ ਹਲ ਨੂੰ ਵੱਢੂੰਗਾ।
ਲੈ ਡੈਡੀ, ਇੱਥੇ ਬੈਠ, ਇੱਧਰ ਬਹਿ ਜਾ, ਬਹਿ ਜਾ।
ਹਾਏ ਵੱਢੂੰਗਾ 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 ਅੱਜ ਮੈਂ।
ਆ ਸਿੱਟ ਤੈਨੂੰ ਇੱਥੇ ਲੋਟ ਨਹੀਂ ਵੱਢੇਗਾ ਤੂੰ। ਵੇ ਮੱਖੀ ਤੇਰੇ ਤੋਂ ਮਰਦੀ ਨਹੀਂ, ਬੰਦਾ ਤੂੰ ਕਿੱਥੋਂ ਵੱਢ ਦੇਗਾ?
ਓਏ ਮੇਰੀ ਗੱਲ ਸੁਣ, ਮੱਖੀ ਛੋਟੀ ਹੁੰਦੀ ਹੈ, ਉਹ ਪਤਾ ਨਹੀਂ ਲੱਗਦਾ ਉੱਡ ਜਾਂਦੀ ਹੈ।
ਵੇ ਤੂੰ ਪਾਏ ਜਾ ਕੇ ਲਾਹਾਂ ਜੁੱਤੀ, ਮੈਂ ਕਹਿੰਦੀ
ਤਰਨਾ ਵੱਡਾ, ਤਰਨਾ
ਉਹ ਦੀਦੀ
ਆ।
ਵੱਡਾ, ਤਰਨਾ ਵੱਡਾ, ਤਰਨਾ ਵੱਡਾ।
ਚੁੱਪ ਕਰ ਜਾਓ। ਬਸ ਦੀਦੀ ਬਹਿਸ ਨਾ ਕਰੋ ਹੁਣ ਵੀਰ ਜੀ ਨਾਲ, ਉਹਨਾਂ ਨੂੰ ਨਾ ਚੜੀ ਪਈ ਆ ਹੁਣ।
ਵੱਡਾ ਨਾਲੇ
ਮਾਰੂੰਗਾ, ਵੱਢੂੰਗਾ, ਵੱਢੂੰਗਾ, ਹਾਏ ਵੱਢੂੰਗਾ ਓਏ।
ਮਾਰੂਗਾ ਇਹ, ਵੱਢੂਗਾ ਇਹ। ਹਾਂ
ਜੀਵਨ, ਤੁਹਾਨੂੰ ਬਿਲਕੁਲ ਅਕਲ ਨਹੀਂ, ਤੁਸੀਂ ਖੁਦ ਵੀ ਇਹਨੇ ਡਰਿੰਕ ਕਰ ਲਈ।
ਹਾਂ ਹਾਏ ਹਾਏ ਓਏ ਮਾਰੂੰਗਾ ਓਏ, ਤੈਨੂੰ ਵੀ ਮਾਰੂੰਗਾ, ਤੈਨੂੰ ਵੀ ਮਾਰੂੰਗਾ। ਹਾਂ
ਵੇ ਚੁੱਪ ਕਰਕੇ ਪੈ ਜਾ, ਬੁੜੀ ਉੱਠ ਖੜੂਗੀ।
ਉਹ ਦੀਦੀ ਮਸਾਂ ਤਾਂ
ਬਸ ਬਾਈ ਬਸ,
ਹਾਂ
ਟਿਕੇ ਨੇ।
ਬੁੜੀ ਨੂੰ ਮਾਰੂੰਗਾ ਓਏ।
ਦੀਦੀ ਤੁਸੀਂ ਜਾਓ, ਤੁਸੀਂ ਐਵੇਂ ਉਠਾ ਰਹੇ ਹੋ ਬਾਰ-ਬਾਰ ਵੀਰ ਜੀ ਨੂੰ।
ਚੱਲ ਜਾ ਪੜਨਾ ਤੂੰ ਵੀ।
ਛੋ ਨਹੀਂ ਬਸ।
ਤੂੰ ਤਾਂ ਪੜ੍ਹੀ ਲਿਖੀ ਆ,
ਮਾਰ ਮਾਰ ਮਾਰ।
ਤੂੰ ਤਾਂ ਇਹਨੂੰ ਸਮਝਾ ਕੇ ਰੱਖਦੀ ਮਾੜਾ ਮੋਟਾ।
ਦੀਦੀ, ਕੀ ਸਮਝਾਵੇ ਇਹਨਾਂ ਨੂੰ ਕੋਈ, ਪਤਾ ਨਹੀਂ ਕਿਉਂ ਇੰਨੀਆਂ ਬੇਕੂਫੀਆਂ ਕਰਦੇ ਨੇ। ਮੈਨੂੰ ਤਾਂ ਇਹ ਸੀ ਚਲੋ ਵੀਰ ਜੀ ਤਾਂ ਜਿੱਦਾਂ ਦੇ ਹੈਗੇ ਨੇ ਠੀਕ ਨੇ, ਚਲੋ ਜੀਵਨ ਤਾਂ ਸਮਝਦਾਰ ਹੈ।
ਨਹੀਂ, ਤੂੰ ਇੰਨਾ ਹੌਲੀ ਹੌਲੀ ਬੋਲ ਕੇ ਪਿਆਰ ਨਾਲ ਇਹਨੂੰ ਕਿੱਥੇ ਸੁਧਾਰ ਲੇਂਗੀ? ਆਹੋ, ਬੁੱਝ ਨੂੰ।
ਬਸ ਦੀਦੀ, ਮੈਂ ਤਾਂ ਹੁਣ ਅੱਕ ਚੁੱਕੀ ਆ। ਮੈਂ ਤਾਂ ਅੱਜ ਇਹਨਾਂ ਨੂੰ ਉੱਠਣ ਤੋਂ ਮੈਂ ਕਹਿ ਰਹੀ ਹਾਂ ਚੱਲੋ ਇੱਥੋਂ ਬਸ। ਪਤਾ ਨਹੀਂ ਮੰਮੀ ਨੇ ਕਦੋਂ ਕੁਝ ਦੱਸਣਾ ਨਹੀਂ ਦੱਸਣਾ, ਮੈਨੂੰ ਨਹੀਂ ਸਮਝ ਆ ਰਹੀ।
ਨਹੀਂ, ਆਏ ਕਿਹੜੇ ਕੰਮ ਸੀ, ਫਸ ਗਏ ਇੱਥੇ ਕਿਹੜੇ ਕੰਮਾਂ 'ਚ। ਬੇ ਅਮਨ, ਬੇ ਬੇ ਜਾ ਪਾਣੀ ਦੀ ਘੁੱਟ ਲਿਆ ਕੇ ਦੇ ਦੇ।
ਮੰਮੀ, ਮੈਨੂੰ ਨਹੀਂ ਪਤਾ, ਮੈਂ ਤਾਂ ਆਇਲਸ ਕਰਦਾ।
ਬੇ ਆਈਲੈਟਸ ਕਰਦਾ ਇਹ, ਵੇ ਕੁਛ ਕਰੇਗਾ ਵੀ ਕਿ ਨਾ? ਤੂੰ ਵੀ ਇਹਨਾਂ ਬੁੱਝਾਂ ਵਰਗੇ ਨਿਕਲੇਗਾ, ਦੇਖ ਲਿਆ ਮੈਂ ਤੈਨੂੰ ਵੀ। ਹਾਂ।
ਓਹੋ ਦੀਦੀ, ਹੁਣ ਸਾਰਾ ਗੁੱਸਾ ਤੁਸੀਂ ਉਸ ਬੱਚੇ ਤੇ ਕੋਈ ਵਿਚਾਰੇ ਤੇ ਉਤਾਰ ਰਹੇ ਹੋ।
ਮੇਰਾ ਤਾਂ ਨਾ ਜੀ ਕਰਦਾ ਬੁੜੀ ਨੂੰ ਤੇ ਚਰਨੇ ਨੂੰ ਮਾਰਨ ਤੋਂ ਪਹਿਲਾਂ ਆ ਦੋਨਾਂ ਨੂੰ ਮਾਰਦਾ, ਵਿੱਚ ਹੀ ਤੇਰੇ ਵਾਲੇ ਨੂੰ ਵੀ ਰੋਂਬੜਦਾ। ਹਾਂ।
ਹੋਰ ਕੀ ਦੀਦੀ, ਸਹੀ ਗੱਲ ਆ। ਅੱਜ ਤਾਂ ਮੈਂ ਵੀ ਬਹੁਤ ਇਰੀਟੇਟ ਹੋ ਗਈ ਸੱਚੀ ਇਹਨਾਂ ਤੋਂ।
ਕਿੱਥੇ ਪੱਲੇ ਪਏ ਨੇ, ਕਦੋਂ ਬੁੜੀ ਨੂੰ ਮਨਾਇਆ, ਕਦੋਂ ਉਹਨੇ ਦੱਸਿਆ ਕੀ ਕੀਮਤੀ ਚੀਜ਼ ਆ, ਫਿਰ ਪਤਾ ਨਹੀਂ ਹੈ ਵੀ ਆ ਕਿ ਕੁਛ ਨਹੀਂ ਹੈਗਾ। ਹਾਂ।
ਚੱਲ ਦੀਦੀ, ਹੁਣ ਚੁੱਪ ਕਰੋ, ਮਸਾਂ ਟਿਕੇ ਨੇ, ਸੌਂ ਜਾਣ ਦੋ। ਉੱਠ ਕੇ ਇਹਨਾਂ ਨੇ ਫੇਰ ਇੱਥੇ ਬੁੜਬੁੜ ਕਰਨ ਲੱਗ ਜਾਣਾ।
ਕੀ ਸੌਂ ਜਾਣ ਦੋ? ਆ ਤੂੰ ਦੇਖੀ ਤੜਕੇ ਆ ਸਾਡੇ ਵਾਲੇ ਨੂੰ ਤਾਂ ਨਾ ਜਾਂ ਉਹ ਨਹੀਂ ਤੇ ਜਾਂ ਫਿਰ ਮੈਂ ਨਹੀਂ। ਹਾਂ, ਇੱਥੋਂ ਜਾਂ ਉਹਦੀ ਲੋਥ ਜਾਊ ਤੇ ਜਾਂ ਜਾਊ ਫਿਰ ਮੇਰੀ। ਹਾਂ।
ਚੱਲ ਕੋਈ ਨਹੀਂ ਦੀਦੀ, ਹੁਣ ਤੁਸੀਂ ਗੁੱਸੇ ਨੂੰ ਪਰ ਸੁੱਕ ਦੋ। ਮੈਂ ਤਾਂ ਨਾ ਆਰਾਮ ਕਰ ਰਹੀ ਹਾਂ, ਮੇਰਾ ਤਾਂ ਸੱਚੀ ਸਿਰ ਦੁਖਣ ਲੱਗ ਗਿਆ ਇਹਨਾਂ ਨਾਲ ਮੱਥਾ ਮਾਰ ਮਾਰ।
ਓਏ ਵੱਢੂੰਗਾ।
ਵੱਡੂਗਾ ਇਹ। ਹਾਂ।
ਵੀਰ ਜੀ ਨੂੰ ਹੁਣ ਕੀ ਹੋ ਰਿਹਾ ਦੀਦੀ?
ਨਹੀਂ, ਉਹੀ ਬੂਕੀ ਜਾਂਦਾਗਾ। ਹਾਂ, ਜੇ ਚਾਰ ਪੰਜ ਹੋਰ ਤੂੰ ਲਾਉਣ ਦੇ ਦਿੰਦਾ, ਚੁੱਪ ਕਰਕੇ ਪੈ ਜਾਂਦਾ। ਹੂੰ।
ਹਾਏ ਬੇਬੇ!
ਬੇਬੇ, ਮੈਨੂੰ ਤਾਂ ਲੱਗਦਾ ਬੇਬੇ ਮਰ ਗਈ।
ਮੈਨੂੰ ਵੀ ਲੱਗਦਾ।
ਨੀ ਠਾ ਇਹਨਾਂ ਨਾ ਬੁੱਝਾਂ ਨੂੰ। ਹਾਂ।
ਚਲੋ ਦੀਦੀ, ਛੇਤੀ ਕਰੋ।
ਵੇ ਖੜੇ ਹੋ ਜਾਓ, ਖੜੇ ਪਏ ਹੋ। ਹਾਂ।
ਜਲਦੀ।
ਹੂੰ। ਵੇ ਅਮਨ, ਵੇ ਉਹਨੂੰ ਵੀ ਠਾ ਲੋ।
ਮੈਨੂੰ ਲੱਗਦਾ ਬੇਬੇ।
ਓਏ ਮਾਰੂੰਗਾ ਬੇਬੇ, ਵੱਢੂੰਗਾ
ਵੇ ਤੁਹਾਡੇ ਤੋਂ ਇਹ ਲੋਟ ਪਰੇ
ਵੀਰ ਜੀ,
ਵੱਢੂੰਗਾ ਵੱਢੂੰਗਾ।
ਖੜਾ ਹੋ ਜਾ।
ਵੀਰ ਜੀ, ਗੱਲ ਤਾਂ ਸੁਣ ਲਓ ਸਾਡੀ।
ਬੇਬੇ ਮਰ ਗਈ ਬੇਬੇ। ਹੂੰ, ਖੜੇ ਹੋ ਜਾ।
ਹਾਂ ਹਾਂ, ਕੀ ਹੋ ਗਿਆ?
ਹੂੰ। ਵੇ ਬੇਬੇ ਮਰ ਗਈ, ਚਰਨਾ ਚੀਕਾਂ ਮਾਰੀ ਜਾਂਦਾ ਹੈ। ਹਾਂ।
ਤੇਰੀ ਬੇਬੇ ਮਰ ਗਈ, ਮੈਂ ਦੱਸ ਕੀ ਕਰਾਂ?
ਵੇ ਤੇਰੀ ਮਰ ਗਈ, ਤੇਰੀ ਇਹੋ ਜਿਹੇ ਦੀ।
ਉਹ ਵੀਰ ਜੀ, ਤੁਸੀਂ।
ਹਾਂ।
ਹਾਂ।